ਇੱਕ ਪੜ੍ਹਾਈ ਆ ਜਿਹੜੀ ਤੁਹਾਡੇ ਕੋਲੋਂ ਕੋਈ ਖੋਹ ਨਹੀਂ ਸਕਦਾ। ਬਾਕੀ ਹੱਥ 'ਚੋਂ ਕੋਈ ਚੀਜ਼ ਖੋਹ ਲਏਗਾ, ਲੇਕਿਨ ਪੜ੍ਹਾਈ ਤੁਹਾਡੇ ਤੋਂ ਕੋਈ ਖੋਹ ਨਹੀਂ ਸਕਦਾ।
ਉਹਨਾਂ ਦਾ ਬਹੁਤ ਧੰਨਵਾਦ ਜੋ ਸਾਨੂੰ ਫੀਸ ਦਿੱਤੀ ਆ, ਤੇ ਬਾਕੀ ਜਿਹੜੇ ਬੱਚੇ ਨਹੀਂ ਪੜ੍ਹ ਸਕਦੇ ਉਹ ਅੱਗੇ ਵੀ ਅੱਗੇ ਹੋਰ ਪੜ੍ਹ ਸਕਦੇ ਆ।
ਦੇਖੋ, ਬੜੀ ਵਧੀਆ ਸੰਸਥਾ ਹੈਲਪਿੰਗ ਹੈਂਡ ਫਗਵਾੜੇ ਦੀ ਇੱਕ ਸ਼ਾਨ ਹੈ, ਜਿਹੜੇ ਬਹੁਤ ਵਧੀਆ ਉਪਰਾਲਾ ਹਰ ਸਾਲ ਕਰਦੇ ਨੇ। ਸਾਰੇ ਸਕੂਲਾਂ ਦੇ ਬੱਚੇ ਜਿਹੜੇ ਹੋਣਹਾਰ ਬੱਚੇ ਨੇ ਔਰ ਲੋੜਵੰਦ ਬੱਚੇ ਨੇ, ਉਹਨਾਂ ਦੀ ਮਦਦ ਕਰਦੇ ਨੇ।
Thank you, ਤੁਹਾਡਾ ਬਹੁਤ ਬਹੁਤ ਧੰਨਵਾਦ ਉਪਰਾਲੇ ਦਾ ਤੇ ਹੈਲਪਿੰਗ ਹੈਂਡ ਵਾਲਿਆਂ ਨੂੰ ਸਾਰਿਆਂ ਨੂੰ thank you.
Adopt ਕੀਤਾ ਸੀ। ਅੱਜ ਅਸੀਂ 750 ਤੋਂ ਉੱਪਰ, ਤਕਰੀਬਨ 787 ਦੇ ਸਮਥਿੰਗ ਲਾਗੇ ਜਾ ਕੇ ਜਿਹੜੇ ਬੱਚੇ ਆ, ਜਿਹੜੇ ਬੱਚੇ ਅਸੀਂ ਪੜ੍ਹਾਈ ਲਈ ਅਡਾਪਟ ਕੀਤੇ ਆ।
ਸਿੱਖਿਆ ਨੂੰ ਹੋਰ ਅੱਗੇ ਲੈ ਕੇ ਜਾਣ ਦੇ ਲਈ ਜੋ ਵੱਡਾ ਉਪਰਾਲਾ ਉਹਨਾਂ ਵੱਲੋਂ ਕੀਤਾ ਗਿਆ, ਬੱਚਿਆਂ ਨੂੰ ਸਨਮਾਨ ਦਿੱਤੇ ਗਏ, ਬੱਚਿਆਂ ਦੀਆਂ ਪ੍ਰਾਪਤੀਆਂ ਨੂੰ ਸਨਮਾਨਿਤ ਕੀਤਾ ਗਿਆ, ਮੈਂ ਸਮਝਦਾ ਕਿ ਇਸ ਤੋਂ ਵੱਡੀ ਜਿਹੜੀ ਹੈ ਸੋਚ ਨਹੀਂ ਹੋ ਸਕਦੀ।
ਔਰ ਇਹ ਸੰਸਥਾ ਦਾ ਇਹ ਦੋ ਬਹੁਤ ਵੱਡੇ ਪ੍ਰੋਜੈਕਟ ਹੁੰਦੇ ਆ। ਇੱਕ ਲੋੜਵੰਦ ਧੀਆਂ ਦੇ ਵਿਆਹ ਕਰਨੇ, ਉਹ ਵੀ ਬਹੁਤ ਵੱਡਾ ਪ੍ਰੋਜੈਕਟ ਹੈ, ਤੇ ਇੱਕ ਅੱਖਾਂ ਦੇ ਤਾਰੇ ਪ੍ਰੋਜੈਕਟ ਤਹਿਤ ਲੋੜਵੰਦ ਬੱਚਿਆਂ ਨੂੰ ਸਾਰੇ ਸਾਲ ਦੀਆਂ ਫੀਸਾਂ, ਸਟੇਸ਼ਨਰੀ, ਕਿਤਾਬਾਂ, ਬੈਗਸ, ਸ਼ੂਜ਼, ਵਰਦੀਆਂ।
ਵੱਡਾ ਉਪਰਾਲਾ ਹੈ Helping Hand Organisation Punjab Radio London ਤੇ ਪੰਜਾਬ ਟੀਵੀ ਲੰਡਨ ਵੱਲੋਂ, ਜਿਹੜਾ ਇਹ ਹਰ ਸਾਲ ਅੱਖਾਂ ਦੇ ਤਾਰੇ ਪ੍ਰੋਜੈਕਟ ਜਿਹੜਾ ਆ ਉਹ ਚਲਾਇਆ ਜਾ ਰਿਹਾ।
ਅੱਖਾਂ ਦੇ ਤਾਰੇ ਪ੍ਰੋਜੈਕਟ ਪ੍ਰੋਗਰਾਮ ਅੱਜ ਹੋਇਆ, ਬਹੁਤ ਅੱਛਾ ਪ੍ਰੋਗਰਾਮ ਆ। ਬੱਚਿਆਂ ਨੂੰ ਜਿਹੜੀਆਂ ਲੋੜਵੰਦ ਚੀਜ਼ਾਂ ਪ੍ਰੋਵਾਈਡ ਕੀਤੀਆਂ ਜਾਂਦੀਆਂ ਆ ਔਰ ਬੱਚਿਆਂ ਦੀ ਜਿਹੜੀਆਂ ਸਾਲਾਨਾ ਫੀਸ ਆ, ਉਹ ਵੀ ਜਿਹੜੇ 9ਵੀਂ ਤੋਂ ਬੱਚੇ ਆ ਪੜ੍ਹਦੇ ਆ, 10ਵੀਂ ਤੱਕ, ਪਲੱਸ 2 ਤੱਕ, ਉਹਨਾਂ ਨੂੰ ਫੀਸ ਪ੍ਰੋਵਾਈਡ ਕੀਤੀ ਜਾਂਦੀ ਆ।
ਵੀ ਜਿਹੜੀ ਬੱਚਿਆਂ
ਬੱਚਿਆਂ ਦੀ ਫੀਸ ਵੀ ਪ੍ਰੋਵਾਈਡ ਕਰਾਈ ਆ। ਅਸੀਂ ਜਿਹੜੇ ਸੰਸਥਾ ਇਹਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਆ।
ਅਸੀਂ ਇਹ ਕਹਿੰਦੇ ਕਿ ਜੇ ਸਾਡਾ ਚੰਗਾ ਕੰਮ ਲੱਗਦਾ ਆ, ਜੇ ਲੱਗਦਾ ਆ ਕਿ ਤੁਹਾਡੇ ਦਿੱਤੇ ਹੋਏ ਪੈਸੇ ਬਿਲਕੁਲ ਠੀਕ ਜਗ੍ਹਾ ਦੇ ਉੱਤੇ ਲੱਗਦੇ ਪਏ ਆ, ਉਹਦੇ ਵਿੱਚ ਕੋਈ ਵੀ ਜਿਹੜਾ ਗਲਤ ਕੰਮ ਨਹੀਂ ਹੋ ਰਿਹਾ, ਤਾਂ ਤੁਸੀਂ ਆਪਣੇ ਆਪ ਜੋ ਸ਼ਰਧਾ ਨਾਲ ਸਾਨੂੰ ਦੇਣਾ ਦੇ ਦਿਓ। ਅਸੀਂ ਕਿਸੇ ਤੋਂ ਮੰਗਣ ਨਹੀਂ ਜਾਂਦੇ, ਕਿਸੇ ਕਰਦੇ। 16 ਸਾਲ ਤੋਂ ਚੱਲ ਰਹੀ ਆ ਔਰ ਦਿਨੋਂ ਦਿਨ ਕੰਮ ਦੇ ਵਿੱਚ ਅਸੀਂ ਸਟੈਂਡਰਡ ਲਿਆਉਣ ਦੀ ਕੋਸ਼ਿਸ਼ ਕਰਦੇ ਹਾਂ। ਕੋਈ ਇਹ ਨਹੀਂ ਕਿ ਕੰਪਰੋਮਾਈਜ਼ ਕਰੀਏ ਕਿ ਬਈ ਚਾਲੂ ਜਿਹਾ ਬੈਗ ਦੇ ਦਿੱਤਾ, ਹਲਕੀਆਂ ਜਿਹੀਆਂ ਕਿਤਾਬਾਂ ਦੇ ਦਿੱਤੀਆਂ ਜਾਂ ਹੋਰ ਦੇ ਦਿੱਤਾ, ਟੁੱਟੇ ਜਿਹੇ, ਯਾਨੀ ਕਿ ਕੋਈ ਉੱਦਾਂ ਦੇ ਸਸਤੇ ਜਿਹੇ ਜਿਹੜੇ ਆ ਸ਼ੂ ਦੇ ਦਿੱਤੇ ਜਾਂ ਕੁਝ ਦੇ ਦਿੱਤਾ। ਹਰੇਕ ਚੀਜ਼ ਦੀ ਕੁਆਲਿਟੀ ਉੱਤੇ ਜਿਹੜਾ ਸਾਡਾ ਪਹਿਲਾਂ ਧਿਆਨ ਰੱਖਿਆ ਜਾਂਦਾ। ਭਾਵੇਂ।
ਬਸਰਾ ਸਾਹਿਬ, ਮੈਡਮ ਸੇਠੀ ਜੀ, ਘੁੰਮਣ ਸਾਹਿਬ ਤੇ ਇਹਨਾਂ ਦੀ ਪੂਰੀ ਟੀਮ ਵਧਾਈ ਦੀ ਪਾਤਰ ਹੈ, ਜਿਨ੍ਹਾਂ ਨੇ ਐਡਾ ਵੱਡਾ ਜਿਹੜਾ ਕੰਮ ਕਰਨ ਦਾ ਬੀੜਾ ਚੁੱਕਿਆ ਹੋਇਆ ਹੈ।
Saanjh TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਦਰਸ਼ਕੋ, ਅੱਜ ਫਗਵਾੜਾ ਵਿਖੇ ਹੈਲਪਿੰਗ ਹੈਂਡ ਆਰਗੇਨਾਈਜੇਸ਼ਨ ਅਤੇ ਪੰਜਾਬ ਰੇਡੀਓ ਲੰਡਨ ਵੱਲੋਂ ਅੱਖਾਂ ਦੇ ਤਾਰੇ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ। ਇਹ ਪ੍ਰੋਗਰਾਮ ਪਿਛਲੇ 16 ਸਾਲਾਂ ਤੋਂ ਲਗਾਤਾਰ ਇਸ ਸੰਸਥਾ ਵੱਲੋਂ ਕਰਵਾਇਆ ਜਾ ਰਿਹਾ ਸੀ, ਜਿਸ ਵਿੱਚ ਇਹ ਨੇੜੇ ਤੇੜੇ ਦੇ ਜਿਹੜੇ ਸਕੂਲ ਆ ਫਗਵਾੜੇ ਦੇ, ਉਹਨਾਂ ਦੇ ਬੱਚਿਆਂ ਨੂੰ, ਜਿਹੜੇ ਲੋੜਵੰਦ ਬੱਚੇ ਆ, ਉਹਨਾਂ ਨੂੰ ਸਕੂਲ ਲਈ, ਉਹਨਾਂ ਦੀ ਪੜ੍ਹਾਈ ਲਈ ਜਿਹੜਾ ਸਮਾਨ ਮੁਹੱਈਆ ਕਰਵਾਇਆ ਜਾਂਦਾ। ਇੱਥੋਂ ਤੱਕ ਕਿ ਇਹ ਕੁਛ ਕੁ ਬੱਚੇ ਇੱਦਾਂ ਦੇ ਆ ਜਿਹੜੇ ਫੀਸਾਂ ਆਪਣੇ ਸਕੂਲ ਦੀਆਂ ਨਹੀਂ ਦੇ ਸਕਦੇ, ਉਹਨਾਂ ਨੂੰ ਇਹ ਜਿਹੜੀ ਸੰਸਥਾ ਹੈ ਉਹ ਅਡੋਪਟ ਵੀ ਕਰਦੀ ਹੈ ਅਤੇ ਉਹਨਾਂ ਦੀ ਜਿਹੜੀਆਂ ਫੀਸਾਂ ਹੈ ਉਹ ਸਾਰੀਆਂ ਆਪਣੇ ਵੱਲੋਂ ਸਕੂਲ ਨੂੰ ਦਿੰਦੀ ਹੈ। ਅਤੇ ਸੋ ਸੰਸਥਾ ਵੱਲੋਂ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਲਗਾਤਾਰ, ਜਿਹੜਾ ਇਹ ਪਿਛਲੇ ਮੈਂ ਪਹਿਲਾਂ ਗੱਲ ਕਰਕੇ 16 ਸਾਲਾਂ ਤੋਂ ਕੀਤਾ ਜਾ ਰਿਹਾ। ਸੋ ਆਓ ਅੱਜ ਫਿਰ ਆਪਾਂ ਅੰਦਰ ਜਾ ਕੇ ਜਿਹੜਾ ਪ੍ਰੋਗਰਾਮ ਹੋ ਰਿਹਾ ਆ ਇਹ ਤੁਹਾਨੂੰ ਉਹ ਵੀ ਦਿਖਾਉਂਦੇ ਆ, ਤੇ ਨਾਲ ਹੀ ਜਿਹੜੇ ਇੱਥੇ ਇਹ ਦੇ ਪ੍ਰਬੰਧਕ ਹੈ ਉਹਨਾਂ ਨਾਲ ਗੱਲਬਾਤ ਕਰਦੇ ਆ, ਤੇ ਨਾਲ ਹੀ ਜਿਹੜੇ ਇੱਥੇ ਅੱਜ ਮੇਨ ਜਿਹੜੇ ਪਤਵੰਤੇ ਆਏ ਆ ਇਹ ਉਹਨਾਂ ਨਾਲ ਵੀ ਇਹ ਗੱਲਬਾਤ ਕਰਦੇ ਆ ਕਿ ਕਿਵੇਂ ਦਾ ਜਿਹੜਾ ਇਹ ਸੰਸਥਾ ਦਾ ਉਪਰਾਲਾ ਹੈ ਤੇ ਕੀ ਉਹਨਾਂ ਦੇ ਇਸ ਉਪਰਾਲੇ ਨੂੰ ਲੈ ਕੇ ਵਿਚਾਰ ਹਨ।
ਸੋ ਜਿਹੜਾ ਇੱਥੇ ਪ੍ਰੋਗਰਾਮ ਹੋਇਆ ਹੈ, ਉਸ ਪ੍ਰੋਗਰਾਮ ਵਿੱਚ ਅਹਿਮ ਰੋਲ ਅਦਾ ਕਰਨ ਵਾਲੇ ਇਹ ਪੰਜਾਬ ਰੇਡੀਓ ਤੋਂ ਘੁੰਮਣ ਸਾਹਿਬ ਸਾਡੇ ਨਾਲ ਨੇ। ਘੁੰਮਣ ਸਾਹਿਬ, ਕਿਵੇਂ ਦੇਖਦੇ ਹੋ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਗਿਆ?
ਇਹ ਜੀ ਬਹੁਤ ਸਾਲ ਹੋ ਗਏ ਸਾਨੂੰ, ਤਕਰੀਬਨ 16 ਸਾਲ ਹੋ ਗਏ ਇਹਦੇ ਵਿੱਚ ਲੱਗੇ ਹੋਏ ਨੂੰ। ਮੇਰੇ ਵੱਲੋਂ ਨਹੀਂ ਗਾ, ਇਹ ਤਾਂ ਪੰਜਾਬ ਰੇਡੀਓ ਦੇ ਵਾਲਿਆਂ ਵੱਲੋਂ ਆ ਜਿਹੜੇ ਯੋਗਦਾਨ ਪਾਉਂਦੇ ਆ। ਤੇ ਸੋ ਇਹ ਆ ਕਿ ਇੱਕ ਪੜ੍ਹਾਈ ਆ ਜਿਹੜੀ ਤੁਹਾਡੇ ਕੋਲੋਂ ਕੋਈ ਖੋਹ ਨਹੀਂ ਸਕਦਾ। ਬਾਕੀ ਹੱਥ 'ਚੋਂ ਕੋਈ ਚੀਜ਼ ਖੋਹ ਲਏਗਾ, ਲੇਕਿਨ ਪੜ੍ਹਾਈ ਤੁਹਾਡੇ ਤੋਂ ਕੋਈ ਖੋਹ ਨਹੀਂ ਸਕਦਾ। ਸੋ ਇਸ ਕਰਕੇ ਜਿੱਥੇ ਵੀ ਅਸੀਂ ਮਦਦ ਕਰ ਸਕਦੇ ਅਸੀਂ ਜ਼ਰੂਰ ਕਰਦੇ ਹੈਗੇ ਹਾਂ ਤੇ ਪਰਮਾਤਮਾ ਇਹਨਾਂ ਨੂੰ ਤਰੱਕੀਆਂ ਬਖਸ਼ੇ, ਇੱਦਾਂ ਪੜ੍ਹ ਲਿਖ ਕੇ ਹੋਣਹਾਰ ਬਣਨ ਤੇ ਦੂਸਰਿਆਂ ਦੀ ਜਿਹੜੀ ਆ ਸੇਵਾ ਉਹ ਕਰਨ ਵਿੱਚ ਸਫਲਤਾ ਰੱਖ ਪਾਉਣ।
ਇਹ ਜਿਸ ਤਰ੍ਹਾਂ ਆਪਾਂ ਵਿੱਦਿਆ ਦੀ ਗੱਲ ਕੀਤੀ, ਪੜ੍ਹਾਈ ਕਿਉਂਕਿ ਅਹਿਮ ਰੋਲ ਅਦਾ ਕਰਦੀ ਹੈ ਆਪਣੇ ਜੀਵਨ ਵਿੱਚ, ਪੂਰੀ ਗੱਲ ਕੀਤੀ ਜਾਵੇ ਤਾਂ ਜੇਕਰ ਮੈਂ ਵਿਦੇਸ਼ ਦੀ ਗੱਲ ਕਰਾਂ ਤਾਂ ਇੱਥੇ ਦੀ ਗੱਲ ਕਰਾਂ, ਕੀ ਤੁਹਾਨੂੰ ਲੱਗਦਾ ਕੋਈ ਤਰੁੱਟੀਆਂ ਹੈ ਜਿਹੜੀਆਂ ਇੱਥੇ, ਕਿਉਂਕਿ ਉੱਧਰ ਜਿਹੜੀ ਆਪਾਂ ਜਦੋਂ ਵੀ ਗੱਲ ਕਰਦੇ ਸਟੱਡੀ ਦੀ, ਕੋਈ ਇੱਧਰੋਂ ਵੀ ਜਿਹੜੇ ਜਾਂਦੇ ਬੱਚੇ ਉੱਧਰ ਸਟੱਡੀ ਕਰਨ ਜਾਂਦੇ ਆ, ਕੀ ਤੁਹਾਨੂੰ ਲੱਗਦਾ ਵੀ ਇੱਧਰ ਦੀ ਘਾਟ ਹੈ ਜਿਹੜੀ ਉਹ ਵਾਲੀ ਸਟੱਡੀ ਇੱਧਰ ਨਹੀਂ ਉਪਲਬਧ ਹੋ ਪਾ ਰਹੀ?
ਘਾਟ ਇਹ ਆ ਕਿ ਅਸੀਂ ਆਪਣੇ ਆਪ ਨੂੰ ਨੀਵਾਂ ਮਹਿਸੂਸ ਕਰਦੇ ਹਾਂ। ਉੱਥੇ ਜਿਹੜੇ ਸਟੂਡੈਂਟ ਇੱਥੋਂ ਜਾਂਦੇ ਆ, ਇੱਕ study visa ਹੈਗਾ ਤੇ ਆਮ ਜਿਹੜੇ ਬੱਚੇ ਆ ਉਹਨੂੰ ਕਹਿੰਦੇ ਸਟੱਡੀ ਬੇਸ 'ਤੇ ਗਏ ਆ, ਜਾਣੀ ਕਿ ਸਟੱਡੀ ਨੂੰ ਬੇਸ ਬਣਾਇਆ ਹੈਗਾ, ਨਾ ਕਿ ਉੱਥੇ ਪੜ੍ਹਨ ਜਾਂਦੇ ਹੈਗੇ ਆ। ਉੱਥੇ ਜਾ ਕੇ ਰੈਸਟੋਰੈਂਟਾਂ ਦੇ ਵਿੱਚ ਜਾ ਕੇ ਉਹ ਗੋਰਿਆਂ ਕਾਲਿਆਂ ਦੀਆਂ ਗੰਦੀਆਂ ਪਲੇਟਾਂ ਵੀ ਧੋਂਦੇ ਆ, ਪਰ ਲੇਕਿਨ ਇੱਥੇ ਉਹਨੇ ਡੱਖਾ ਨਹੀਂ ਤੋੜਨਾ ਹੈਗਾ। ਸੋ ਇਹ ਜਿਹੜਾ ਇਹਨੂੰ ਇੱਕ ਕਿਸਮ ਦਾ ਭੂਤ ਸਵਾਰੀ ਕਹਿ ਦਿੰਦੇ ਹੈਗੇ ਆ ਕਿ ਇੱਥੇ ਕੁਛ ਨਹੀਂ ਗਾ। ਇੱਥੇ ਅਸੀਂ ਦੇਖਦੇ, ਤੁਸੀਂ ਬਾਹਰ ਇੱਥੇ ਤੁਸੀਂ ਦੇਖ ਲਓ, ਵੱਡੀਆਂ ਗੱਡੀਆਂ ਹੈਗੀਆਂ, ਸਾਰਾ ਕੁਛ ਹੈਗਾ, ਲੇਕਿਨ ਕੰਮ ਜੇ ਮਿਹਨਤ ਕਰਨੀ ਆ ਨਾ, ਉਹ ਤੁਸੀਂ ਮਿਹਨਤ ਕਿਤੇ ਵੀ ਕਰ ਸਕਦੇ ਹੈਗੇ ਆ।
ਇੱਕ ਮੈਸੇਜ ਜਿਹੜੇ ਆਪਣੇ
ਸੋਨੂ ਭਾਜੀ ਹੁਣਾਂ ਦਾ ਬੇਟਾ IPS ਅਫਸਰ ਬਣਿਆ ਹੈਗਾ, ਉਹ ਵੀ ਇੱਥੇ ਹੀ ਪੜ੍ਹਿਆ ਹੈਗਾ। ਉਹ ਕਿਹੜਾ ਅਸਮਾਨ 'ਚ ਜਾ ਕੇ ਪੜ੍ਹਿਆ ਹੈਗਾ ਜਾਂ ਕਿਸੇ ਹੋਰ ਮੁਲਕ ਵਿੱਚ ਪੜ੍ਹਿਆ ਹੈਗਾ। ਚਾਦਰ ਦੇਖ ਕੇ ਪੈਰ ਏਜੰਟਾਂ ਦਾ ਕੰਮ ਹੈਗਾ ਬਣਾਉਣਾ। ਉਹ ਤੁਹਾਨੂੰ ਇੰਨੀਆਂ ਦਿੰਦੇ ਹੈਗੇ, ਇੰਨੀਆਂ ਗੱਲਾਂ ਕਰ ਤੁਹਾਡੇ ਜਾਂਦਿਆਂ ਜਾਣੀਆਂ, ਬਾਹਰ ਜਾ ਕੇ ਰੇਡੀਓ ਚਲਾਉਂਦੇ ਪ੍ਰੋਗਰਾਮ ਸਵੇਰੇ ਹੁੰਦਾ, ਉਹਦੇ 'ਚ ਇੰਨੇ ਸਾਰੇ ਬੱਚੇ ਆ ਕੇ ਗੁਰਦੁਆਰੇ ਜਾ ਕੇ ਖਾ ਕੇ ਲੰਗਰ ਛਕ ਗੁਜ਼ਾਰਾ ਕਰ ਰਿਹਾ, ਕਿਉਂਕਿ ਜੌਬ।
ਘੁੰਮਣ ਸਾਹਿਬ ਜਿਨ੍ਹਾਂ ਨੇ ਦੱਸਿਆ ਕਿ ਜਿਹੜੇ ਇੱਥੋਂ ਜਿਹੜੇ ਸਟੂਡੈਂਟ ਜਾਂਦੇ ਬੇਸ ਉੱਤੇ, ਇਹ ਬਾਹਰਲੇ ਮੁਲਕਾਂ ਵਿੱਚ ਇੱਕ ਜਿਸ ਤਰ੍ਹਾਂ ਨਹੀਂ ਗੱਲ ਕੀਤੀ ਕਿ ਬੇਸ ਬਣਾ ਕੇ ਜਾਂਦੇ ਆ ਪਏ ਆਪਣੀ ਪੜ੍ਹਾਈ ਨੂੰ, ਸੋ ਇਹ ਉਹਨਾਂ ਨੂੰ ਵੀ ਇੱਕ ਜਿਹੜਾ ਪੰਜਾਬ ਦੇ ਸਟੂਡੈਂਟ ਹੈ ਉਹਨਾਂ ਨੂੰ ਇੱਕ ਬਹੁਤ ਵਧੀਆ ਮੈਸੇਜ ਦਿੱਤਾ। ਸੋ ਅਸੀਂ ਆਸ ਕਰਦੇ ਹਾਂ ਕਿ ਇਹ ਜੋ ਇਹਨਾਂ ਨੇ ਇਹ ਗੱਲਾਂ ਕਹੀਆਂ ਆ, ਕਿਉਂਕਿ ਉੱਧਰ ਰਹਿ ਕੇ ਆਏ ਆ ਤੇ ਇੱਧਰ ਵੀ ਵਿੱਚ ਵਿਚਰਦੇ ਆ ਲੋਕਾਂ ਵਿੱਚ, ਸੋ ਇਹ ਉਹਨੂੰ ਤੁਸੀਂ ਅਡਾਪਟ ਕਰੋਗੇ। ਫਗਵਾੜਾ ਵਿਖੇ ਕਰਵਾਏ ਗਏ ਅੱਖਾਂ ਦੇ ਤਾਰੇ ਪ੍ਰੋਗਰਾਮ ਤਹਿਤ ਵੱਖ-ਵੱਖ ਸਕੂਲਾਂ ਦੇ ਜਿਹੜੇ ਬੱਚੇ ਆ ਉਹਨਾਂ ਨੂੰ ਇਹ ਉਹਨਾਂ ਦੀ ਲੋੜ ਦਾ ਸਮਾਨ ਜਿਵੇਂ ਬੈਗ ਹੋ ਗਿਆ ਜਾਂ ਹੋਰ ਵੀ ਕਾਫੀ ਜਿਹੜੀਆਂ ਚੀਜ਼ਾਂ ਇਹ ਸੰਸਥਾ ਵੱਲੋਂ ਉਪਲਬਧ ਕਰਵਾਈਆਂ ਗਈਆਂ। ਸੋ ਸਾਡੇ ਨਾਲ ਇਹ ਸਕੂਲ ਦੇ ਪ੍ਰਬੰਧਕ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਕਿਵੇਂ ਦੇਖਦੇ ਹੋ ਜਿਹੜਾ ਸਾਰਾ ਇਹ ਪ੍ਰੋਗਰਾਮ ਜਿਹੜਾ ਇਹ ਸੰਸਥਾ ਵੱਲੋਂ ਇਹ ਕਰਵਾਇਆ ਜਾਂਦਾ ਹੈ।
ਸਰ, ਜਿਹੜਾ ਅੱਖਾਂ ਦੇ ਤਾਰੇ ਪ੍ਰੋਜੈਕਟ ਪ੍ਰੋਗਰਾਮ ਅੱਜ ਹੋਇਆ, ਬਹੁਤ ਅੱਛਾ ਪ੍ਰੋਗਰਾਮ ਆ। ਬੱਚਿਆਂ ਨੂੰ ਜਿਹੜੀਆਂ ਲੋੜਵੰਦ ਚੀਜ਼ਾਂ ਪ੍ਰੋਵਾਈਡ ਕੀਤੀਆਂ ਜਾਂਦੀਆਂ ਆ ਔਰ ਬੱਚਿਆਂ ਦੀ ਜਿਹੜੀਆਂ ਸਾਲਾਨਾ ਫੀਸ ਆ, ਉਹ ਵੀ ਜਿਹੜੇ 9ਵੀਂ ਤੋਂ ਬੱਚੇ ਆ ਪੜ੍ਹਦੇ ਆ 10ਵੀਂ ਤੱਕ, ਪਲੱਸ 2 ਤੱਕ, ਉਹਨਾਂ ਨੂੰ ਫੀਸ ਪ੍ਰੋਵਾਈਡ ਕੀਤੀ ਜਾਂਦੀ ਆ। ਜਿਹੜਾ ਸਾਡਾ ਸਾਨੀ ਹਾਈ ਸਕੂਲ ਆ ਜੀ, ਅਸੀਂ 20 ਬੱਚੇ ਲੈ ਕੇ ਸਾਡੇ 20 ਬੱਚਿਆਂ ਨੂੰ ਪ੍ਰੋਵਾਈਡ ਕਰਾਇਆ ਸਮਾਨ ਸਮੱਗਰੀ ਦਾ ਪੂਰਾ, ਔਰ ਟੋਟਲੀ ਫੀਸ ਸਾਲ ਦੀ ਜਿਹੜੀ ਬੱਚਿਆਂ ਦੀ 20-25 ਬੱਚਿਆਂ ਦੀ ਫੀਸ ਉਹ ਮਾਫ ਕੀਤੀ ਆ।
ਅੱਛਾ, ਯਾਨੀ ਸਮਾਨ ਦੇ ਨਾਲ ਨਾਲ ਫੀਸ ਵੀ ਜਿਹੜੀ ਬੱਚਿਆਂ
ਅਸੀਂ ਇਹਨਾਂ ਬੱਚਿਆਂ ਦੀ ਫੀਸ ਵੀ ਪ੍ਰੋਵਾਈਡ ਕਰਾਈ ਆ। ਅਸੀਂ ਜਿਹੜੇ ਸੰਸਥਾ ਇਹਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇਹ ਪੂਨੀ ਸਾਹਿਬ ਆ, ਇਹਨਾਂ ਦਾ ਬਸਰਾ ਜੀ ਆ, ਇਹਨਾਂ ਦਾ ਅਸੀਂ ਪੂਰੇ ਸਕੂਲ ਮੈਨੇਜਮੈਂਟ ਕਮੇਟੀ ਵੱਲੋਂ ਵੀ ਪੂਰਾ ਧੰਨਵਾਦ ਕਰਦੇ ਹਾਂ ਜੀ।
ਜਿਸ ਤਰ੍ਹਾਂ ਤੁਸੀਂ ਸਕੂਲ ਵਿੱਚ, ਕਿਉਂਕਿ ਇਹ ਗੱਲ ਕੀਤੀ ਕਿ ਪਿੰਡ ਦੇ ਸਕੂਲ ਤੋਂ ਆਏ ਹੋ, ਇਹ ਆਪਾਂ ਦੇਖਦੇ ਹਾਂ ਕਿ ਜ਼ਿਆਦਾਤਰ ਜਿਹੜੇ ਬੱਚੇ ਆ ਉਹ ਮਿਡਲ ਕਲਾਸ ਜਿਹੜੀ ਫੈਮਿਲੀ ਉਹ ਤੋਂ ਵੀ ਨੀਚੇ ਵਾਲੀ ਕੁਛ ਕਿੱਧਰੇ ਫੈਮਿਲੀ ਹੈਗੀ ਜਿਹੜੀ ਆਪਣੇ ਪਿੰਡਾਂ ਵਿੱਚ ਮਿਲ ਜਾਂਦੀ ਜਿਹਦੇ ਵਿੱਚ ਪੜ੍ਹਾਈ ਦਾ ਸਭ ਤੋਂ, ਤੇ ਜੇਕਰ ਆਪਾਂ ਗੱਲ ਕਰੀਏ ਕਿ ਜੇ ਉਸ ਫੈਮਿਲੀ ਨੂੰ ਉੱਪਰ ਲੈ ਕੇ ਜਾਣਾ ਤਾਂ ਮੈਨੂੰ ਲੱਗਦਾ ਸਭ ਤੋਂ ਵੱਡਾ ਜਿਹੜਾ ਹਥਿਆਰ ਹੈ ਉਹ ਵਿੱਦਿਆ ਹੀ ਆ ਤੇ ਆ।
ਹਾਂਜੀ ਹਾਂਜੀ, ਵਿੱਦਿਆ ਹੀ ਹੈ ਜੀ। ਹਾਂਜੀ
ਸੋ ਇਹ ਕੀ ਕਹਿਣਾ ਚਾਹੋਗੇ ਜਿਹੜੀ ਇੱਧਰ ਸੰਸਥਾਵਾਂ ਜਿਹੜੀਆਂ ਹੋਰ ਵੀ ਜਿਹੜੀਆਂ ਖਾਸ ਕਰ ਪੰਜਾਬ ਵਿੱਚ ਅੱਗੇ ਆਉਣ ਤਾਂ ਜੋ ਜਿਹੜੇ ਬੱਚੇ ਉਹ ਵਧੀਆ ਭਵਿੱਖ ਲੈ ਕੇ ਆਪਣਾ ਜੀਵਨ ਜਿਹੜਾ ਵਧੀਆ ਬਣਾ ਸਕਣ?
ਸਰ, ਜਿਸ ਤਰ੍ਹਾਂ ਇਹਨਾਂ ਨੇ ਪ੍ਰੋਵਾਈਡ ਕਰਾਈ, ਸਮੱਗਰੀ ਕਰਾਉਂਦੇ ਆ, ਬੱਚਿਆਂ ਨੂੰ ਫੀਸ ਪ੍ਰੋਵਾਈਡ ਕਰਾਉਂਦੇ, ਕਈ ਬੱਚੇ ਗਰੀਬ ਜਿਹੜੇ ਘਰਾਂ ਦੇ ਆ ਬੱਚੇ ਰਹਿ ਜਾਂਦੇ ਪੜ੍ਹਨ ਤੋਂ। ਇਹ ਸੰਸਥਾ ਜਿਹੜੀ ਆ ਬਹੁਤ ਯੋਗਦਾਨ ਦਿੰਦੀ ਆ। ਅਸੀਂ ਕਹਿੰਦੇ ਸੰਸਥਾ ਜੇ ਦਿਨ ਦੁੱਗਣੀ ਰਾਤ ਚੌਗਣੀ ਕਰੇ ਔਰ ਵਧੇ ਫੁੱਲੇ ਔਰ ਬੱਚਿਆਂ ਦੇ ਭਵਿੱਖ ਲਈ ਬੜਾ ਯੋਗਦਾਨ ਕਰ ਰਹੀ ਹੈ ਸੰਸਥਾ।
ਸੋ ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ ਲਈ। ਸੋ ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਇਹ ਜਿਹੜੇ ਸਕੂਲ ਦੇ ਪ੍ਰਬੰਧਕ ਹੈ ਉਹਨਾਂ ਦਾ ਵੀ ਇਹੀ ਕਹਿਣਾ ਹੈ ਕਿ ਜਿਹੜੇ ਇਹ ਇਹੋ ਜਿਹੀਆਂ ਸੰਸਥਾਵਾਂ ਉਹਨਾਂ ਨੂੰ ਅੱਗੇ ਆਉਣਾ ਚਾਹੀਦਾ ਤਾਂ ਜੋ ਜਿਹੜੇ ਬੱਚੇ ਆ ਉਹ ਇੱਕ ਵਧੀਆ ਜਿਹੜੀ ਵਿੱਦਿਆ ਹਾਸਲ ਕਰਕੇ ਆਪਣਾ ਜਿਹੜਾ ਜੋ ਵੀ ਉਹਦਾ ਮਨ ਵਿੱਚ ਟੀਚਾ ਆ ਇਹ ਉਹ ਲੈ ਸਕਣ ਅਤੇ ਆਪਣੀ ਜਿਹੜੀ ਘਰ ਦੀ ਗਰੀਬੀ ਉਹ ਦੂਰ ਕਰ ਸਕਣ। ਸੋ ਸਾਡੇ ਨਾਲ ਇਹ ਸਕੂਲ ਦੇ ਬੱਚੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬੇਟਾ, ਪਹਿਲਾਂ ਤਾਂ ਆਪਣੇ ਸਕੂਲ ਦਾ ਨਾਮ ਦੱਸੋ ਕੀ।
ਮੇਰੇ ਸਕੂਲ ਦਾ ਨਾਮ ਗੌਰਮੈਂਟ ਹਾਈ ਸਕੂਲ ਸਾਹਨੀ ਆ। ਮੈਂ ਨੌਵੀਂ ਜਮਾਤ ਦੀ ਵਿਦਿਆਰਥਣ ਹਾਂ।
ਇਹ ਕੀ ਕਹਿਣਾ ਚਾਹੋਗੇ, ਅੱਜ ਤੁਹਾਨੂੰ ਇਹ ਸਕੂਲ ਬੈਗ ਦਿੱਤੇ ਗਏ ਅਤੇ ਫੀਸਾਂ ਵੀ ਜਿਸ ਤਰ੍ਹਾਂ ਸਰ ਹੁਣੀ ਦੱਸਿਆ ਕਿ ਤੁਹਾਡੀਆਂ ਜਿਹੜੀਆਂ ਫੀਸਾਂ ਹੈ ਉਹ ਵੀ ਇਸ ਸੰਸਥਾ ਵੱਲੋਂ ਦਿੱਤੀਆਂ ਗਈਆਂ, ਕੀ ਕਹਿਣਾ ਚਾਹੋਗੇ ਸੰਸਥਾ ਨੂੰ?
ਪਹਿਲਾਂ ਤਾਂ ਉਹਨਾਂ ਦਾ ਬਹੁਤ ਧੰਨਵਾਦ ਜੋ ਸਾਨੂੰ ਫੀਸ ਦਿੱਤੀ ਆ, ਅਤੇ ਬਾਕੀ ਜਿਹੜੇ ਬੱਚੇ ਨਹੀਂ ਪੜ੍ਹ ਸਕਦੇ ਉਹ ਅੱਗੇ ਵੀ ਅੱਗੇ ਹੋਰ ਪੜ੍ਹ ਸਕਦੇ ਆ, ਅਤੇ ਜਿਹੜੇ ਬੱਚੇ ਨਹੀਂ ਪੜ੍ਹ ਸਕਦੇ ਉਹ ਵੀ ਲੱਗਣ ਸਾਡੇ ਸਕੂਲ ਆ ਕੇ, ਨੇੜੇ ਤੇੜੇ ਦੇ ਬੱਚੇ ਵੀ ਆ ਕੇ ਇੱਥੇ ਆ ਸਕਦੇ ਨੇ ਸਾਡੇ ਸਕੂਲ ਆ ਕੇ, ਅਤੇ ਨਾਲੇ ਹੋਰ ਵੀ ਸਕੂਲਾਂ ਤੋਂ ਆ ਕੇ ਇੱਥੇ ਆਪਣੇ ਪੁਰਸਕਾਰ ਜੋ ਦਿੰਦੇ ਨੇ ਇੱਥੇ, ਉਹ ਵੀ ਆ ਕੇ ਲੈ ਸਕਦੇ ਨੇ।
ਸਕੂਲ 'ਚ ਪੜ੍ਹਾਈ ਵਧੀਆ ਹੁੰਦੀ ਆ?
ਹਾਂਜੀ, ਬਹੁਤ ਵਧੀਆ।
ਸੋ ਇਹ ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਬੱਚਿਆਂ ਵਿੱਚ ਵੀ ਕਾਫੀ ਜਿਹੜਾ ਉਤਸ਼ਾਹ ਆ, ਸੋ ਇਹ ਕਿਤੇ ਨਾ ਕਿਤੇ ਇੱਕ ਹੌਸਲਾ ਆ ਬੱਚਿਆਂ ਦਾ। ਇਹ ਜਿਹੜੀ ਸੰਸਥਾ ਇੱਦਾਂ ਦੀਆਂ ਜਿਹੜੀਆਂ ਪਿੱਛੇ ਖੜਦੀਆਂ ਆ, ਬੈਕਬੋਨ ਬਣ ਕੇ ਇਹਨਾਂ ਬੱਚਿਆਂ ਦੇ ਨਾਲ ਆਉਂਦੀਆਂ ਤਾਂ ਜੋ ਜਿਹੜੀ ਆਪਣੀ ਜਿਹੜੀ ਵਧੀਆ ਜਿਹੜੀ ਸਟੱਡੀ ਆ ਉਹ ਅੱਗੇ ਤੋਰ ਸਕਦੇ ਆ।
Thank you, ਤੁਹਾਡਾ ਬਹੁਤ ਬਹੁਤ ਧੰਨਵਾਦ ਉਪਰਾਲੇ ਦਾ ਤੇ ਹੈਲਪਿੰਗ ਹੈਂਡ ਵਾਲਿਆਂ ਨੂੰ ਸਾਰਿਆਂ ਨੂੰ thank you.
ਸੋ ਇਹ ਜਿਸ ਤਰ੍ਹਾਂ ਤੁਸੀਂ ਦੇਖੋ ਕਿ ਬੱਚਿਆਂ ਵਿੱਚ ਵੀ ਜਿਹੜਾ ਇਹ ਕਾਫੀ ਜਿਹੜਾ ਉਤਸ਼ਾਹ ਹੈ ਤੇ ਨਾਲ ਹੀ ਉਹਨਾਂ ਵੱਲੋਂ ਜਿਹੜੀ ਇਹ ਆਰਗੇਨਾਈਜੇਸ਼ਨ ਹੈ ਉਹਨਾਂ ਦਾ ਧੰਨਵਾਦ ਕੀਤਾ ਜਾ ਰਿਹਾ ਆ। ਹੁਣ ਸਾਡੇ ਨਾਲ ਹੋਰ ਸਕੂਲ ਦੇ ਜਿਹੜੇ ਬੱਚੇ ਇੱਥੇ ਇਹ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਬੱਚਾ, ਪਹਿਲਾਂ ਤਾਂ ਆਪਣੇ ਸਕੂਲ ਦਾ ਨਾਮ ਦੱਸੋ।
ਮੇਰੇ ਸਕੂਲ ਦਾ ਨਾਮ PM ਸ਼੍ਰੀ ਸਰਕਾਰੀ ਹਾਈ ਸਮਾਰਟ ਸਕੂਲ ਹੈ। ਮੈਂ ਹਦੀਆਬਾਦ ਫਗਵਾੜੇ ਦੇ ਸਕੂਲ ਦੇ ਵਿੱਚ ਵਿਦਿਆਰਥੀ ਹਾਂ। ਇਸ ਹੈਲਪਿੰਗ ਹੈਂਡ ਜੋ ਔਰਗਨਾਈਜੇਸ਼ਨ ਹੈ ਅਤੇ ਰੇਡੀਓ ਲੰਡਨ ਦਾ ਜੋ ਹੈ ਪ੍ਰੋਗਰਾਮ, ਇਹ ਬਹੁਤ ਹੀ ਵਧੀਆ ਵੀ ਹੋਇਆ ਹੈ ਅਤੇ ਇਸ ਨੇ ਸਾਡੀ ਮਦਦ ਵੀ ਬਹੁਤ ਕੀਤੀ ਹੈ। ਇਸ ਨੇ ਸਾਡੇ ਸਾਰੇ ਸਾਲ ਦੀ ਫੀਸ ਜੋ ਮਾਫ ਕਰਵਾਈ ਹੈ, ਸਾਨੂੰ ਵਰਦੀਆਂ, ਸਟੇਸ਼ਨਰੀ ਅਤੇ ਬੁੱਕਸ ਬਹੁਤ ਹੀ ਪ੍ਰੋਵਾਈਡ ਕਰਵਾਈਆਂ ਹਨ। ਅਸੀਂ ਇਸ ਉਪਰਾਲੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਸ ਨੇ ਸਾਡੇ ਲਈ ਇੰਨਾ ਕੁਛ ਕੀਤਾ ਹੈ ਤਾਂ ਧੰਨਵਾਦ ਕਰਦੇ। Thank you.
ਸੋ ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਬੱਚੇ ਬਾਰ-ਬਾਰ ਜਿਹੜੇ ਵੀ ਸਕੂਲ ਦੇ ਬੱਚੇ ਨਾਲ ਗੱਲਬਾਤ ਕਰਦੇ, ਉਹ ਇਹ ਜਿਹੜੀ ਸੰਸਥਾ ਆ ਉਹਨਾਂ ਦਾ ਧੰਨਵਾਦ ਕਰਦੇ ਹੋ। ਟੀਚਰ ਸਾਡੇ ਨਾਲ ਨੇ, ਕਿਵੇਂ ਦੇਖਦੇ ਹੋ ਸਾਰੇ ਉਪਰਾਲੇ ਨੂੰ? ਕਿਉਂਕਿ ਆਪਣੀਆਂ ਇਹ ਸੰਸਥਾਵਾਂ ਹੋਰ ਵੀ ਬਹੁਤ ਨੇ, ਪਰ ਮੈਨੂੰ ਲੱਗਦਾ ਕਿ ਜਿਹੜੀ ਇਹ ਵਿੱਦਿਆ ਨੂੰ ਲੈ ਕੇ ਜਾਂ ਕੋਈ ਉਪਰਾਲਾ ਕਰਦਾ, ਸਭ ਤੋਂ ਵਧੀਆ ਉਪਰਾਲਾ ਕਹਿ ਸਕਦੇ ਹਾਂ ਆਪਾਂ ਉਹਨਾਂ ਨੂੰ।
ਬਿਲਕੁਲ ਜੀ, ਮੈਂ ਹੈਲਪਿੰਗ ਹੈਂਡਸ ਆਰਗੇਨਾਈਜੇਸ਼ਨ ਦਾ ਤੇ ਪੰਜਾਬ ਰੇਡੀਓ ਲੰਡਨ ਦਾ ਮੈਂ ਅਕਸਰ ਕਹਿੰਦਾ ਹੁੰਦਾ ਕਿ ਬਹੁਤ ਵੱਡਾ ਤੇ ਉੱਤਮ ਉਪਰਾਲਾ ਹੈ। ਫਗਵਾੜਾ ਛੋਟਾ ਜਿਹਾ ਸ਼ਹਿਰ ਹੈ, ਇਸ ਵਿੱਚ ਬਹੁਤ ਸਾਰੀਆਂ ਛੋਟੀਆਂ ਵੱਡੀਆਂ ਸੰਸਥਾਵਾਂ ਕੰਮ ਕਰਦੀਆਂ ਹਨ। ਕੁਝ ਸੰਸਥਾਵਾਂ ਥੋੜ੍ਹਾ ਸਮਾਂ ਕੰਮ ਕਰਦੀਆਂ ਹਨ, ਫਿਰ ਦਮ ਤੋੜ ਦਿੰਦੀਆਂ ਹਨ, ਪਰ ਲੰਬਾ ਸਾਲ ਲਗਾਤਾਰ 16 ਸਾਲ ਦੇ ਅਰਸੇ ਤੋਂ, ਕਿਉਂਕਿ ਮੈਂ ਟੱਚ ਰਿਹਾ ਐਜ ਅਧਿਆਪਕ, ਐਜ ਏ ਸੋਸ਼ਲ ਵਰਕਰ, ਇਸ ਸੰਸਥਾ ਦੇ ਨਾਲ ਟੱਚ ਰਿਹਾ ਹਾਂ। ਔਰ ਇਹ ਸੰਸਥਾ ਦਾ ਇਹ ਦੋ ਬਹੁਤ ਵੱਡੇ ਪ੍ਰੋਜੈਕਟ ਹੁੰਦੇ ਆ, ਇੱਕ ਲੋੜਵੰਦ ਧੀਆਂ ਦੇ ਵਿਆਹ ਕਰਨੇ, ਉਹ ਵੀ ਬਹੁਤ ਵੱਡਾ ਪ੍ਰੋਜੈਕਟ ਹੈ, ਤੇ ਇੱਕ ਅੱਖਾਂ ਦੇ ਤਾਰੇ ਪ੍ਰੋਜੈਕਟ ਤਹਿਤ ਲੋੜਵੰਦ ਬੱਚਿਆਂ ਨੂੰ ਸਾਰੇ ਸਾਲ ਦੀਆਂ ਫੀਸਾਂ, ਸਟੇਸ਼ਨਰੀ, ਕਿਤਾਬਾਂ, ਬੈਗਸ, ਸ਼ੂਜ਼, ਵਰਦੀਆਂ, ਸਰਦੀਆਂ ਵਾਲੀਆਂ ਵਰਦੀਆਂ ਅਲੱਗ, ਗਰਮੀਆਂ ਵਾਲੀਆਂ ਅਲੱਗ। ਔਰ ਇਹ ਇੱਕ ਬਹੁਤ ਪੁੰਨ ਵਾਲਾ ਕੰਮ ਹੈ। ਮੈਂ ਸਮਝਦਾ ਕਿ ਇਹ ਬਸਰਾ ਸਾਹਿਬ, ਮੈਡਮ ਸੇਠੀ ਜੀ, ਘੁੰਮਣ ਸਾਹਿਬ ਤੇ ਇਹਨਾਂ ਦੀ ਪੂਰੀ ਟੀਮ ਵਧਾਈ ਦੀ ਪਾਤਰ ਹੈ, ਜਿਨ੍ਹਾਂ ਨੇ ਐਡਾ ਵੱਡਾ ਜਿਹੜਾ ਕੰਮ ਕਰਨ ਦਾ ਬੀੜਾ ਚੁੱਕਿਆ ਹੋਇਆ ਹੈ।
ਜਿਸ ਤਰ੍ਹਾਂ ਤੁਸੀਂ ਕਿਉਂਕਿ ਟੀਚਰ ਬਤੌਰ ਡਿਊਟੀ ਕਰਦੇ ਹੋ, ਇਹ ਕਿਵੇਂ ਦੇਖਦੇ ਹੋ? ਕਿਉਂਕਿ ਛੋਟੇ ਛੋਟੇ ਪਿੰਡਾਂ ਵਿੱਚੋਂ ਜਾਂ ਕਸਬਿਆਂ ਵਿੱਚੋਂ ਬੱਚੇ ਆਉਂਦੇ ਆ, ਆਪਾਂ ਮਾਲੀ ਸਹਾਇਤਾ ਦੇਖਦੇ ਹਾਂ ਵੀ ਉਹਨਾਂ ਦੇ ਹਾਲਾਤ ਬਹੁਤ ਮਾੜੇ ਹੁੰਦੇ ਆ। ਤੁਹਾਨੂੰ ਲੱਗਦਾ ਹੈ ਕਿ ਵੀ ਜਾਣੀ ਜਿੱਦਾਂ ਇੱਧਰ ਜਿਹੜੇ ਸੰਸਥਾਵਾਂ ਆਉਂਦੀਆਂ, ਉਹ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਜਿਹੜਾ ਇਹ ਉੱਦਾਂ ਦੇ ਬੱਚਿਆਂ ਨੂੰ ਉੱਪਰ ਲੈ ਕੇ ਜਾਣ ਵਿੱਚ ਯੋਗਦਾਨ ਪਾਉਂਦੀਆਂ?
ਬਿਲਕੁਲ ਜੀ, ਮੈਂ ਤੁਹਾਡੇ ਨਾਲ ਸਹਿਮਤ ਹਾਂ। ਕਰੋਨਾ ਕਾਲ ਤੋਂ ਬਾਅਦ ਜਦੋਂ ਕੰਮਾਂ ਕਾਰਾਂ 'ਚ ਖੜੋਤ ਆ ਗਈ, ਬਹੁਤ ਸਾਰੇ ਪਰਿਵਾਰਾਂ ਦਾ ਆਰਥਿਕ ਜਿਹੜਾ ਸਥਿਤੀ ਸੀ ਉਹ ਡਾਮਾਡੋਲ ਹੋ ਗਈ। ਔਰ ਅੱਜ ਕੱਲ੍ਹ ਸਿਹਤ ਸਿੱਖਿਆ ਜਿਹੜੀ ਬਹੁਤ ਮਹਿੰਗੀ ਹੁੰਦੀ ਜਾ ਰਹੀ ਹੈ। ਮਾਪੇ ਜਿਹੜਾ ਮਹਿੰਗੀ ਸਿੱਖਿਆ ਵਿਦਿਆਰਥੀਆਂ ਨੂੰ ਨਹੀਂ ਦਵਾ ਸਕਦੇ, ਪਰ ਕਿਤੇ ਨਾ ਕਿਤੇ ਉਹਨਾਂ ਦੀ ਇੱਛਾ ਹੁੰਦੀ ਕਿ ਸਾਡਾ ਬੱਚਾ ਪੜ੍ਹ ਲੈ ਕੇ, ਜੇ ਅਸੀਂ ਮਜ਼ਦੂਰੀ ਕਰਕੇ ਪਰਿਵਾਰ ਦਾ ਪੇਟ ਪਾਲਦੇ ਹਾਂ ਤਾਂ ਸਾਡਾ ਬੱਚਾ ਮਜ਼ਦੂਰ ਨਾ ਰਹਿ ਜਾਵੇ, ਇਹ ਘੱਟੋ ਘੱਟ EMPLOYEE ਨਹੀਂ EMPLOYER ਬਣੇ, ਮਾਲਕ ਬਣੇ, ਰੁਜ਼ਗਾਰ ਦੇਣ ਵਾਲਾ ਬਣੇ। ਰੁਜ਼ਗਾਰ ਦੇਣ ਵਾਲਾ ਤਾਂ ਬਣੂਗਾ ਜੇ ਵਿਦਿਆਰਥੀ ਕੋਲ ਹੁਨਰ ਹੋਵੇਗਾ, ਸਿੱਖਿਆ ਹੋਵੇਗੀ। ਤੇ ਜੇ ਸਿੱਖਿਆ ਲੈਣ ਦੇ ਲਈ ਫੀਸ ਹੀ ਹੈ ਨਹੀਂ, ਤੇ ਫਿਰ ਬੱਚੇ ਦੀ ਜਿਹੜੀ ਇਹ ਇੱਛਾ ਆ, ਉਹ ਮਾਪਿਆਂ ਦੀ ਵੀ ਇੱਛਾ, ਉਹ ਅੱਧ ਬਾਟੇ ਦਮ ਤੋੜ ਦਊਗੀ। ਤੇ ਹੈਲਪਿੰਗ ਹੈਂਡਸ ਆਰਗੇਨਾਈਜੇਸ਼ਨ ਵਾਲੀਆਂ ਸੰਸਥਾਵਾਂ ਇਹੋ ਜਿਹੇ ਬੱਚਿਆਂ ਦੀਆਂ ਮੈਂ ਇੱਛਾਵਾਂ, ਜਿਹੜੇ ਪੜ੍ਹਨਾ ਚਾਹੁੰਦੇ ਹਨ ਪਰ ਆਰਥਿਕ ਤੌਰ ਤੇ ਕਮਜ਼ੋਰ ਹਨ, ਉਹਨਾਂ ਦੀਆਂ ਇੱਛਾਵਾਂ ਨੂੰ ਮਰਨ ਨਹੀਂ ਦੇਣ ਦਾ ਜੋ ਇਹਨਾਂ ਨੇ ਬੀੜਾ ਚੁੱਕਿਆ ਹੈ, ਇਹ ਮੈਂ ਸਮਝਦਾ ਕਿ ਬਹੁਤ ਵਧੀਆ ਗੱਲ ਹੈ। ਇਸੇ ਤਰ੍ਹਾਂ ਇਹ ਜਿਹੜਾ ਪ੍ਰੋਜੈਕਟ ਹੈ ਚੱਲਦੇ ਰਹਿਣੇ ਚਾਹੀਦੇ ਹਨ। ਇਸ ਨਾਲ ਜਿਹੜੀ ਸੰਸਥਾ ਦੇ ਮੈਂਬਰਾਂ ਤੇ ਇਹ ਲੋਕ ਸੁਖੀਏ ਪਰਲੋਕ ਸਹੇਲੇ ਵਾਲੀ ਗੱਲ ਬਣਦੀ ਹੈ। ਇੱਥੇ ਵੀ ਸ਼ੋਭਾ, ਜੱਗ ਤੇ ਵੀ ਸ਼ੋਭਾ, ਤੇ ਪਰਮਾਤਮਾ ਦੀ ਦਰਗਾਹ ਦੇ ਵਿੱਚ ਵੀ ਜਿਹੜਾ ਦਾਨ ਪੁੰਨ ਦੀ ਜਿਹੜੀ ਹਾਜ਼ਰੀ ਲੱਗਦੀ ਆ।
ਇਹ ਬਹੁਤ ਵਧੀਆ ਔਰ ਇਹ ਉਪਰਾਲਾ ਲਗਾਤਾਰ ਚੱਲਦਾ ਰਹਿਣਾ ਚਾਹੀਦਾ। ਸਾਡਾ ਸਹਿਯੋਗ ਹੈਲਪਿੰਗ ਹੈਂਡਸ ਆਰਗੇਨਾਈਜੇਸ਼ਨ ਦੇ ਨਾਲ ਹੈ, ਸੀ ਤੇ ਹਮੇਸ਼ਾ ਰਹੇਗਾ।
ਸਰਕਾਰੀ ਅਧਿਆਪਕ ਹੋਣ ਦੇ ਨਾਤੇ ਇੱਕ ਸਵਾਲ ਜਿਹੜਾ ਖਾਸ ਕਰ ਆਪਣੇ ਇਹ ਜਾਂ ਆਪਣੀ ਪੂਰੇ ਸਮਾਜ ਵਿੱਚ ਦੇਖੀਏ ਜਾਂ ਜਿੱਥੇ ਵਿਚਰਦੇ ਆ ਆਪਾਂ, ਉਹਨਾਂ ਵਿੱਚ ਕਿਹਾ ਜਾਂਦਾ ਕਿ ਸਰਕਾਰੀ ਸਕੂਲ ਦੀ ਪੜ੍ਹਾਈ ਨੂੰ ਲੈ ਕੇ ਸਵਾਲ ਖੜ੍ਹੇ ਕੀਤੇ ਜਾਂਦੇ ਆ, ਕੀ ਕਹਿਣਾ ਚਾਹੋਗੇ ਇਸ ਉੱਤੇ?
ਬਿਲਕੁਲ ਗਲਤ ਗੱਲ ਹੈ ਇਹ। ਕੁਝ ਪ੍ਰਾਈਵੇਟ ਸੰਸਥਾਵਾਂ ਵੱਲੋਂ ਜਿਹੜੀਆਂ ਮਹਿੰਗੀਆਂ ਫੀਸਾਂ ਲੈ ਕੇ ਤੇ ਬੱਚਿਆਂ ਨੂੰ ਜਿਹੜਾ ਹੈ ਪੜ੍ਹਾਈ ਲਈ, ਜਿਹੜੇ ਅਧਿਆਪਕ ਵੀ ਉਹਨਾਂ ਦੇ ਕਈ ਵਾਰੀ ਯੋਗ ਨਹੀਂ ਹੁੰਦੇ, ਪਲੱਸ 2 ਜਾਂ BA ਪੜ੍ਹੇ ਹੁੰਦੇ ਆ। ਸਰਕਾਰੀ ਸਕੂਲਾਂ ਦੇ ਅਧਿਆਪਕ ਪੜ੍ਹਾਉਣ ਵਾਲੇ ਯੋਗ ਹੁੰਦੇ ਆ, ਜਿੰਨੀ ਉਹਨਾਂ ਦੀ ਯੋਗਤਾ, ਕੰਪੀਟੀਸ਼ਨ ਪਾਸ ਕਰਕੇ ਬਹੁਤ ਹਾਇਰ ਐਜੂਕੇਸ਼ਨ ਲੈ ਕੇ ਉਹ ਅਧਿਆਪਕ ਸਿਲੈਕਟ ਹੋਏ ਹੁੰਦੇ ਹਨ, ਉਹਨਾਂ 'ਚ ਇੰਨੀ ਯੋਗਤਾ ਆ। ਅੱਜ ਤੁਸੀਂ ਦੇਖ ਲਓ, ਮੈਂ ਸਰਕਾਰੀ ਕੰਨਿਆ ਸਮਾਰਟ ਸੀਨੀਅਰ ਸੈਕੰਡਰੀ ਸਕੂਲ ਫਗਵਾੜਾ ਦਾ ਬਤੌਰ ਲੈਕਚਰਰ ਡਿਊਟੀ ਨਿਭਾ ਰਿਹਾ ਹਾਂ। ਪਿਛਲੇ ਸਾਲ ਵੀ ਸਰਕਾਰੀ ਸਕੂਲ ਦੀਆਂ ਮੈਰਿਟਾਂ ਆਈਆਂ ਸੀ, ਮੈਰਿਟ 'ਚ ਆਏ ਸੀ ਬੱਚੇ ਸਰਕਾਰੀ ਕੰਨਿਆ ਸਕੂਲ ਦੇ। ਇਸ ਵਾਰ ਵੀ ਹਜੇ ਬੋਰਡ ਦਾ 8ਵੀਂ ਦਾ ਰਿਜ਼ਲਟ ਆਇਆ, 10ਵੀਂ ਦੇ 12ਵੀਂ ਆਉਣ ਵਾਲੇ ਆ। ਜ਼ਿਲ੍ਹੇ ਕਪੂਰਥਲੇ 'ਚ 3 ਮੈਰਿਟ ਆਈਆਂ, ਫਗਵਾੜੇ 'ਚ ਇੱਕੋ ਇੱਕ ਮੈਰਿਟ ਆਈ ਆ, ਜਿਹੜੀ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਫਗਵਾੜਾ ਦੀ ਆਈ ਆ।
ਲੱਗਦਾ ਨਹੀਂ ਕਿਤੇ ਨਾ ਕਿਤੇ ਕਿ ਜਿਹੜਾ ਸਟੇਟਸ ਸਿੰਬਲ ਵੀ ਬਣਦੇ ਜਾ ਰਿਹਾ ਵੀ ਫਲਾਣੇ ਕਿ ਮੇਰੇ ਰਿਸ਼ਤੇਦਾਰ ਨੇ ਜੇ ਇਸ ਵੱਡੇ ਸਕੂਲ ਵਿੱਚ ਪਾਇਆ ਤਾਂ ਆਪਾਂ ਉਹ ਤੋਂ ਥੋੜ੍ਹੀ ਜਿਹੜੀ ਜ਼ਿਆਦਾ ਫੀਸ ਲੈ ਲੈਂਦਾ ਉਹ ਸਕੂਲ ਵਿੱਚ ਪਾਈਏ?
ਇਹ ਭੇਡ ਚਾਲ ਆ ਜੀ, ਇਹਨੂੰ ਸਟੇਟਸ ਸਿੰਬਲ ਬਣਾ ਲਿਆ। ਜਦ ਕਿ ਤੁਸੀਂ ਹੁਣ ਸਰਕਾਰੀ ਸਕੂਲਾਂ 'ਚ ਜਾ ਕੇ ਦੇਖੋ, ਪ੍ਰੋਜੈਕਟਰ ਰੂਮ ਹੈ, ਸਾਇੰਸ ਲੈਬਸ, ਮੈਥ ਲੈਬਸ, ਹਰ ਤਰ੍ਹਾਂ ਦੀ ਫੈਸਿਲਿਟੀ, ਐਜੂਸੈਟ ਰੂਮਸ ਹਨ, ਕੰਪਿਊਟਰ ਫੈਸਿਲਿਟੀ ਹੈ, ਬਹੁਤ ਹਾਇਰ ਐਜੂਕੇਸ਼ਨ ਜਿਹੜੀ ਆ ਉੱਚ ਤਕਨੀਕ ਦੇ ਨਾਲ ਦਿੱਤੀ ਜਾਂਦੀ ਹੈ। ਤੁਸੀਂ ਦੇਖੋਗੇ, ਜੇ ਤੁਸੀਂ ਸਰਕਾਰੀ ਸਕੂਲਾਂ ਦਾ ਵਿਜ਼ਿਟ ਕਰੋਗੇ, ਇੰਨਾ ਵਧੀਆ ਇਨਫਰਾਸਟ੍ਰਕਚਰ, ਇੰਨਾ ਵਧੀਆ ਮਾਹੌਲ, ਇੰਨੇ ਵਧੀਆ ਟੀਚਰ ਔਰ ਪੜ੍ਹਾਈ ਦਾ ਮਾਹੌਲ, ਔਰ ਉਹ ਜਿਹੜਾ ਹੈ ਇਸੇ ਕਰਕੇ ਜਿਹੜੇ ਰਿਜ਼ਲਟ ਆ ਇਹ ਬਹੁਤ ਅੱਛੇ ਆ ਰਹੇ ਹਨ। ਤੁਸੀਂ ਜਿਹੜਾ ਮੈਂ ਜਿਹੜੇ ਪ੍ਰਾਈਵੇਟ ਸਕੂਲਾਂ ਵੱਲ ਜਿਹੜੇ ਲੋਕ ਜ਼ਿਆਦਾ ਨੱਠਦੇ ਆ, ਉਹਨਾਂ ਨੂੰ ਮੈਂ ਕਹਿਣਾ ਚਾਹਾਂਗਾ ਕਿ ਤੁਸੀਂ ਸਟੇਟਸ ਸਿੰਬਲ ਵੱਲ ਨਾ ਜਾਓ, ਤੁਸੀਂ ਇੱਕ ਵਾਰੀ ਵਿਜ਼ਿਟ ਕਰੋ, ਕੰਪੈਰੀਜ਼ਨ ਕਰੋ ਸਰਕਾਰੀ ਸਕੂਲਾਂ ਦਾ ਤੇ ਪ੍ਰਾਈਵੇਟ ਸਕੂਲਾਂ ਦਾ। ਤੁਹਾਨੂੰ ਕੰਪੈਰੀਜ਼ਨ 'ਚ ਇਹ ਸਾਫ਼ ਨਜ਼ਰ ਆਏਗਾ ਕਿ ਘੱਟ ਪੈਸੇ ਤੇ ਘੱਟ ਬਜਟ ਦੇ ਵਿੱਚ ਵਧੀਆ ਸਿੱਖਿਆ ਜਿਹੜੇ ਸਰਕਾਰੀ ਸਕੂਲ ਦੇ ਰਹੇ ਹਨ, ਤੇ ਇਸ ਦਾ ਜਿਹੜਾ ਬੱਚਿਆਂ ਨੂੰ ਤੇ ਮਾਪਿਆਂ ਨੂੰ ਫਾਇਦਾ ਲੈਣਾ ਵੀ ਚਾਹੀਦਾ ਜੀ।
ਇਹ ਕੈਬਨਿਟ ਮੰਤਰੀ ਸੋਮ ਪ੍ਰਕਾਸ਼ ਨੇ, ਇਹ ਕੀ ਕਹਿਣਾ ਚਾਹੋਗੇ ਅੱਜ ਦੇ ਸਾਰਾ ਜਿਹੜਾ ਉਪਰਾਲਾ ਕੀਤਾ ਜਾਂਦਾ ਹਰ ਸਾਲ ਜਿਹੜਾ ਇਹ ਬੱਚਿਆਂ ਲਈ, ਲੋੜਵੰਦ ਬੱਚਿਆਂ ਲਈ ਸੰਸਥਾ ਵੱਲੋਂ ਇਹ ਲੋੜਵੰਦ ਜਿਹੜਾ ਸਕੂਲ ਦਾ ਸਮਾਨ ਉਹ ਦਿੱਤਾ ਜਾਂਦਾ, ਕਿਵੇਂ ਦੇਖਦੇ ਹੋ ਸਾਰੇ ਉਪਰਾਲੇ ਨੂੰ?
ਦੇਖੋ, ਬੜੀ ਵਧੀਆ ਸੰਸਥਾ ਹੈਲਪਿੰਗ ਹੈਂਡ ਫਗਵਾੜੇ ਦੀ ਇੱਕ ਸ਼ਾਨ ਹੈ, ਜਿਹੜੇ ਬਹੁਤ ਵਧੀਆ ਉਪਰਾਲਾ ਹਰ ਸਾਲ ਕਰਦੇ ਨੇ। ਸਾਰੇ ਸਕੂਲਾਂ ਦੇ ਬੱਚੇ ਜਿਹੜੇ ਹੋਣਹਾਰ ਬੱਚੇ ਨੇ ਔਰ ਲੋੜਵੰਦ ਬੱਚੇ ਨੇ, ਉਹਨਾਂ ਦੀ ਮਦਦ ਕਰਦੇ ਨੇ, ਉਹਨਾਂ ਦੀ ਸੇਵਾ ਵੀ ਕਰਦੇ ਨੇ ਔਰ ਇਹਦੇ ਨਾਲ ਬਹੁਤ ਬੱਚਿਆਂ ਨੂੰ ਉਤਸ਼ਾਹ ਮਿਲਦਾ। ਮੇਰੇ ਵੱਲੋਂ ਬਹੁਤ ਬਹੁਤ ਸ਼ੁਭਕਾਮਨਾਵਾਂ ਔਰ ਪਰਮਾਤਮਾ ਅੱਗੇ ਅਰਦਾਸ ਕਿ ਹੋਰ ਇਹ ਤੋਂ ਵੱਧ ਚੜ੍ਹ ਕੇ ਸਮਾਜ ਦੀ ਸੇਵਾ ਕਰਦੇ ਰਹਿਣ ਔਰ ਜਿਸ ਢੰਗ ਨਾਲ ਇਹ ਸੇਵਾ ਕਰਦੇ ਨੇ ਉਹ ਸਾਰੇ ਸ਼ਹਿਰ ਵਾਸੀ ਇਹਨੂੰ ਕੋਆਪਰੇਟ ਵੀ ਕਰਨ ਔਰ ਮੇਰੇ ਵੱਲੋਂ ਬਹੁਤ ਬਹੁਤ ਸ਼ੁਭਕਾਮਨਾਵਾਂ।
ਸੋ ਇਹ ਸਨ ਸੋਮ ਪ੍ਰਕਾਸ਼ ਹੁਣੀ, ਜਿਨ੍ਹਾਂ ਨੇ ਵੀ ਇਸ ਸੰਸਥਾ ਦੀ ਜਿਹੜੀ ਸ਼ਲਾਘਾ ਕੀਤੀ ਹੈ ਤਾਂ ਜੋ ਜਿਹੜਾ ਇਹਨਾਂ ਵੱਲੋਂ ਉਪਰਾਲਾ ਕੀਤਾ ਜਾਂਦਾ ਹੈ, ਉਹਨਾਂ ਦਾ ਵੀ ਇਹੀ ਕਹਿਣਾ ਹੈ ਕਿ ਅਜਿਹੀਆਂ ਸੰਸਥਾਵਾਂ ਦੀ ਲੋੜ ਹੈ ਤਾਂ ਜੋ ਜਿਹੜਾ ਇਹ ਲੋੜਵੰਦ ਜਿਹੜੇ ਬੱਚੇ ਆ ਉਹ ਆਪਣਾ ਜਿਹੜਾ ਇਹ ਵਧੀਆ ਭਵਿੱਖ ਬਣਾ ਸਕਣ।
ਬਹੁਤ ਹੀ ਸਤਿਕਾਰਯੋਗ ਸਾਡੇ ਜਿੰਨੇ ਵੀ ਸਾਥੀ ਅੱਜ ਇੱਥੇ ਮੌਜੂਦ ਆ, ਮੈਂ ਸਭ ਤੋਂ ਪਹਿਲਾਂ ਤੇ ਦੋਵੇਂ ਸੰਸਥਾਵਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਬਹੁਤ ਵਧਾਈ ਦਿੰਦਾ ਕਿ ਉਹਨਾਂ ਵੱਲੋਂ ਸਿੱਖਿਆ ਨੂੰ ਹੋਰ ਅੱਗੇ ਲੈ ਕੇ ਜਾਣ ਦੇ ਲਈ ਜੋ ਵੱਡਾ ਉਪਰਾਲਾ ਉਹਨਾਂ ਵੱਲੋਂ ਕੀਤਾ ਗਿਆ, ਬੱਚਿਆਂ ਨੂੰ ਸਨਮਾਨ ਦਿੱਤੇ ਗਏ, ਬੱਚਿਆਂ ਦੀਆਂ ਪ੍ਰਾਪਤੀਆਂ ਨੂੰ ਸਨਮਾਨਿਤ ਕੀਤਾ ਗਿਆ, ਮੈਂ ਸਮਝਦਾ ਕਿ ਇਸ ਤੋਂ ਵੱਡੀ ਜਿਹੜੀ ਹੈ ਸੋਚ ਨਹੀਂ ਹੋ ਸਕਦੀ। ਸੋ ਉਹਨਾਂ ਵੱਲੋਂ ਕੀਤਾ ਗਿਆ ਉਪਰਾਲਾ ਬੇਹੱਦ ਅਸੀਂ ਉਸ ਦੀ ਤਾਰੀਫ ਕਰਦੇ ਹਾਂ ਔਰ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ ਤੇ ਵਿਸ਼ ਕਰਦੇ ਹਾਂ ਔਰ ਭਗਵਾਨ ਅੱਗੇ, ਵਾਹਿਗੁਰੂ ਅੱਗੇ ਅਰਦਾਸ ਕਰਦੇ ਕਿ ਇਸ ਤਰ੍ਹਾਂ ਦੇ ਪ੍ਰੋਗਰਾਮ, ਸਮਾਜ ਸੇਵਾ ਦੇ ਪ੍ਰੋਗਰਾਮ ਹਮੇਸ਼ਾ ਹੁੰਦੇ ਰਹਿਣ ਔਰ ਸਾਡੇ ਬੱਚੇ ਜਿਹੜੇ ਇਸੇ ਤਰ੍ਹਾਂ ਚੜ੍ਹਦੀ ਕਲਾ 'ਚ ਰਹਿਣ ਔਰ ਵਧੀਆ ਸਿੱਖਿਆ ਦੀ ਪ੍ਰਾਪਤੀ ਕਰਦੇ ਰਹਿਣ।
ਸੋ ਅੱਜ ਦੇ ਇਸ ਪ੍ਰੋਗਰਾਮ ਵਿੱਚ ਇਹ ਫਗਵਾੜਾ ਇੰਪਰੂਵਮੈਂਟ ਟਰਸਟ ਦੇ ਨਵੇਂ ਬਣੇ ਚੇਅਰਮੈਨ ਵੀ ਪਹੁੰਚੇ ਨੇ। ਇਹ ਜਰਨੈਲ ਜੀ, ਕੀ ਕਹਿਣਾ ਚਾਹੋਗੇ? ਕਿਉਂਕਿ ਇਹ ਜਿਸ ਤਰ੍ਹਾਂ ਆਪਾਂ, ਕਿਉਂਕਿ ਤੁਸੀਂ ਤਾਂ ਪਹਿਲਾਂ ਹੀ ਇਹ ਹਮੇਸ਼ਾ ਵਿੱਦਿਆ ਦੀ ਗੱਲ ਕੀਤੀ ਹੈ, ਕਿਉਂਕਿ ਆਪਣੇ ਰੈਵਰ ਵੀ ਕਹਿ ਕੇ ਗਏ ਵਿੱਦਿਆ ਵਾਲੀ ਇਹ ਜਿਹੜੀ ਮੇਨ ਜਿਹੜੀ ਆਪਾਂ ਧੁਰਾ ਕਹਿ ਸਕਦੇ ਵੀ ਆਪਣੇ ਇਹ ਗਰੀਬ ਲੋਕਾਂ ਦਾ, ਖਾਸ ਕਰ ਜੇ ਉਹਨਾਂ ਨੂੰ ਉੱਪਰ ਉੱਠ ਕੇ ਜਾਣਾ ਤਾਂ ਵਿੱਦਿਆ ਹੀ ਹੈ ਮੈਨੂੰ ਲੱਗਦਾ। ਇਹ ਇੱਦਾਂ ਦੇ ਸੰਸਥਾਵਾਂ ਦੇ ਉਪਰਾਲੇ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਬਹੁਤ ਵੱਡਾ ਉਪਰਾਲਾ ਹੈ helping hand organisation Punjab radio London ਤੇ ਪੰਜਾਬ ਟੀਵੀ ਲੰਡਨ ਵੱਲੋਂ ਜਿਹੜਾ ਇਹ ਹਰ ਸਾਲ ਅੱਖਾਂ ਦੇ ਤਾਰੇ ਪ੍ਰੋਜੈਕਟ ਜਿਹੜਾ ਆ ਉਹ ਚਲਾਇਆ ਜਾ ਰਿਹਾ। ਹਰ ਸਾਲ ਪ੍ਰੋਗਰਾਮ ਹੁੰਦੇ ਆ ਔਰ ਵੱਡੀ ਗੱਲ ਇਹ ਹੈ ਕਿ ਇਹ ਜਿਹੜਾ ਪ੍ਰੋਜੈਕਟ ਹੈ ਇਹ ਦਿਨ ਬ ਦਿਨ ਇਹਦਾ ਦਾਇਰਾ ਜਿਹੜਾ ਹੈ ਉਹ ਵੱਧਦਾ ਜਾ ਰਿਹਾ। ਔਰ ਸਭ ਤੋਂ ਵੱਡੀ ਗੱਲ ਇਹ ਵੀ ਹੈ ਕਿ ਪ੍ਰੋਜੈਕਟ ਦਾ ਦਾਇਰਾ ਵੱਧਦਾ ਜਾ ਰਿਹਾ, ਲੇਕਿਨ ਜਿਹੜੇ ਸੰਸਥਾ ਨੂੰ ਚਲਾਉਣ ਵਾਲੇ ਮੋਹਤਬਰ ਵਿਅਕਤੀ ਨੇ ਉਹ ਜਿਹੜਾ ਆ ਨਿਰਸਵਾਰਥ ਹੋ ਕੇ ਕਰ ਰਹੇ ਨੇ। ਨਹੀਂ ਤਾਂ ਆਪਾਂ ਦੇਖਿਆ ਵੀ ਇੱਕ ਗਲਾਸ ਦੁੱਧ ਦਾ ਫੜਾ ਕੇ ਫੋਟੋ ਖਿਚਵਾ ਕੇ ਖਬਰ ਵੱਡੀ ਲਵਾ ਲੈਂਦੇ ਆ, ਲੇਕਿਨ ਇੱਥੇ ਉਪਰਾਲੇ ਬਹੁਤ ਵੱਡੇ ਆ, ਦਿਖਾਵਾ ਬਹੁਤ ਘੱਟ ਆ। ਇਸ ਗੱਲ ਲਈ ਮੈਂ ਪ੍ਰਬੰਧਕਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਔਰ ਨਾਲ ਉਹਨਾਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਕਿ ਤੁਹਾਡਾ ਜਿਹੜਾ ਇਹ ਜਿਹੜਾ ਉਪਰਾਲਾ ਆ, ਇਸ ਉਪਰਾਲੇ ਦੇ ਨਾਲ ਹਜ਼ਾਰਾਂ ਜਿਹੜੇ ਬੱਚੇ ਆ ਉਹ ਐਜੂਕੇਸ਼ਨ ਹਾਸਲ ਕਰ ਰਹੇ ਆ। ਇਹ ਕਿਸੇ ਨੂੰ ਬੁੱਕਸ ਦੀ ਜ਼ਰੂਰਤ ਹੈ, ਕਿਸੇ ਨੂੰ ਨੋਟਬੁੱਕਸ ਦੀ, ਪੈਨ, ਚਾਹੇ ਵਰਦੀਆਂ ਆ, ਚਾਹੇ ਬੈਗ ਆ, ਜੋ ਵੀ ਆ, ਔਰ ਈਵਨ ਕਿ ਇਹ ਬੱਚਿਆਂ ਨੂੰ ਅਡਾਪਟ ਕਰਕੇ ਉਹਨਾਂ ਦੀਆਂ ਫੀਸਾਂ ਤੱਕ ਪੇ ਕਰਦੇ ਆ। ਤੋ ਇਹ ਜਿਹੜਾ ਉਪਰਾਲਾ ਆ ਇਹ ਸਾਡੇ ਸਮਾਜ ਦੀਆਂ ਜੜ੍ਹਾਂ ਨੂੰ, ਨੀਹਾਂ ਨੂੰ ਮਜ਼ਬੂਤ ਕਰਨ ਵਾਲਾ ਉਪਰਾਲਾ ਆ। ਇਸ ਲਈ ਮੈਂ ਸਾਰੇ ਪ੍ਰਬੰਧਕ ਸਾਥੀਆਂ ਦਾ ਧੰਨਵਾਦ ਵੀ ਕਰਦਾ, ਉਹਨਾਂ ਨੂੰ ਵਧਾਈ ਵੀ ਦਿੰਦਾ।
ਸੋ ਇਸ ਸਮੇਂ ਸਾਡੇ ਨਾਲ ਇਹ ਜਿਹੜੇ ਫਗਵਾੜੇ ਦੇ ਹੋਰ ਸਕੂਲ ਜਿਹੜੇ ਇੱਥੇ ਬੱਚੇ ਆਏ ਉਹ ਨੇ। ਇਹ ਪਹਿਲਾਂ ਤਾਂ ਆਪਣੇ ਸਕੂਲ ਦਾ ਨਾਮ ਦੱਸੋ।
PM Shri government high school Hadiabad.
ਇਹ ਜਿਸ ਤਰ੍ਹਾਂ ਤੁਹਾਨੂੰ ਹੁਣ ਤੁਹਾਡੇ ਹੱਥ ਬੈਗ ਹੈ, ਸੰਸਥਾ ਵੱਲੋਂ ਬੈਗ ਦਿੱਤੇ ਗਏ, ਹੋਰ ਵੀ ਕਿਹੜਾ ਇਹ ਜਿਹੜਾ ਸਮਾਨ ਆ ਤੁਹਾਡੀ ਜਿਹੜੀ ਸਹੂਲਤ ਲਈ ਪ੍ਰੋਵਾਈਡ ਕਰਵਾਇਆ ਗਿਆ, ਕਿਵੇਂ ਦੇਖਦੇ ਹੋ ਇਸ ਉਪਰਾਲੇ ਨੂੰ?
ਇਹ ਬਹੁਤ ਵਧੀਆ ਉਪਰਾਲਾ ਚੱਲ ਰਿਹਾ ਹੈ। ਇਹ ਹਰ ਸਾਲ ਹੀ ਹੁੰਦਾ ਹੈ, ਜੇ ਸਾਨੂੰ ਪਹਿਲਾਂ ਵੀ ਮਿਲ ਚੁੱਕਿਆ ਹੈ ਅਤੇ ਇਹ ਬੱਚਿਆਂ ਦੀ ਹੈਲਪ ਹੁੰਦੀ ਰਹਿੰਦੀ ਇਹਨਾਂ ਅਤੇ ਵਧੀਆ ਗੱਲ ਹੈ ਇਹ ਕਿ ਦੇਣਾ ਚਾਹੀਦਾ।
ਹੋਰ ਵੀ ਜਿਹੜੇ ਜਿੱਦਾਂ ਕਿਉਂਕਿ ਇਹ ਆਪਣੇ NRI ਵੀਰ ਬਹੁਤ ਬਾਹਰ ਗਏ ਆ, ਹੋਰ ਵੀ ਵੱਡੇ ਵੱਡੇ ਇੰਡਸਟਰੀ ਜਿਹੜੇ ਇੱਥੇ ਆ, ਇਹ ਕੀ ਕਹਿਣਾ ਚਾਹੋਗੇ ਵੀ ਇੱਦਾਂ ਦੀਆਂ ਸੰਸਥਾਵਾਂ ਹੋਰ ਬਣਨੀਆਂ ਚਾਹੀਦੀਆਂ ਤਾਂ ਜਿਹੜੇ ਬੱਚੇ ਆ ਅੱਗੇ ਜਾ ਕੇ ਆਪਣੀ ਵਧੀਆ ਪੜ੍ਹਾਈ ਕਰ ਸਕਣ?
ਹਾਂਜੀ, ਜਿਹੜੇ ਗਰੀਬ ਘਰਾਂ ਦੇ ਲੜਕੇ ਆ, ਜਿੱਦਾਂ ਬੱਚੇ ਆ, ਉਹਨਾਂ ਨੂੰ ਇੱਦਾਂ ਦੀ ਹੈਲਪ ਮਿਲਣੀ ਚਾਹੀਦੀ ਆ। ਜਿੱਦਾਂ ਸਾਨੂੰ ਹੈਲਪ ਕਰਨੀ ਚਾਹੀਦੀ ਆ ਜਿਹੜੇ ਬਾਹਰ ਗਏ ਆ ਉਹਨਾਂ ਲਈ।
ਬਹੁਤ ਸਾਰੇ ਬੱਚੇ ਇੱਦਾਂ ਦੇ ਜਿਹੜੇ ਇਹ ਪੈਸੇ ਦੇਖੋ ਕਹਿ ਸਕਦੇ ਆ ਕਿ ਪੜ੍ਹਾਈ ਨਹੀਂ ਕਰ ਸਕਦੇ, ਤਾਂ ਮੈਨੂੰ ਲੱਗਦਾ ਕਿ ਜਿਹੜੀ ਇੱਦਾਂ ਦੀਆਂ ਸੰਸਥਾਵਾਂ ਆ ਉਹਨਾਂ ਦਾ ਸਹਿਯੋਗ ਪੂਰੀ ਤਰ੍ਹਾਂ ਕਰਦੀਆਂ ਆ।
ਹਾਂਜੀ।
ਸੋ ਇਸ ਸਮੇਂ ਸਾਡੇ ਜਿਹੜਾ ਸਾਰਾ ਪ੍ਰੋਗਰਾਮ ਹੋਇਆ, ਉਸ ਪ੍ਰੋਗਰਾਮ ਨੂੰ ਇਹ ਸਿਰੇ ਚੜ੍ਹਾਉਣ ਵਿੱਚ ਤੇ ਆਰਗੇਨਾਈਜ਼ ਜਿਹੜੀ ਜੇ ਸੰਸਥਾ ਆ ਜਿਹੜੀ, ਉਹਦੇ ਵਿੱਚ ਮੇਨ ਰੋਲ ਅਦਾ ਕਰਨ ਵਾਲੇ ਹਰਵਿੰਦਰ ਸਿੰਘ ਬਸਰਾ ਸਾਡੇ ਨਾਲ ਨੇ। ਸਰ, ਪਹਿਲਾਂ ਤਾਂ ਇਹ ਜਿਹੜਾ ਇਹ ਪ੍ਰੋਗਰਾਮ ਹੈ, ਉਹਦੇ ਲਈ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਹੈਲਪਿੰਗ ਹੈਂਡਸ ਆਰਗੇਨਾਈਜੇਸ਼ਨ ਅਤੇ ਪੰਜਾਬ ਰੇਡੀਓ ਲੰਡਨ ਸਾਂਝੇ ਤੌਰ ਤੇ 16 ਸਾਲ ਹੋ ਗਏ ਸਾਨੂੰ ਕੰਮ ਕਰਦੇ ਹੋਏ, ਔਰ 16 ਸਾਲ ਪਹਿਲਾਂ ਜਿਹੜਾ ਆ ਅਸੀਂ ਪਹਿਲਾਂ ਅੱਖਾਂ ਦੇ ਤਾਰੇ ਪ੍ਰੋਗਰਾਮ ਜਿਹੜਾ ਆ ਉਹ 60 ਬੱਚੇ ਜਿਹੜੇ ਆ ਉਹ ਪੜ੍ਹਾਈ ਲਈ ਅਡਾਪਟ ਕੀਤੇ ਸੀ। ਅੱਜ ਅਸੀਂ 750 ਤੋਂ ਉੱਪਰ, ਤਕਰੀਬਨ 787 ਦੇ ਸਮਥਿੰਗ ਲਾਗੇ ਜਾ ਕੇ ਜਿਹੜੇ ਬੱਚੇ ਅਸੀਂ ਪੜ੍ਹਾਈ ਲਈ ਅਡਾਪਟ ਕੀਤੇ ਆ, ਜਿਸ ਵਿੱਚ ਉਹਨਾਂ ਨੂੰ ਸਕੂਲ ਦੀਆਂ ਕਿਤਾਬਾਂ, ਕਾਪੀਆਂ, ਉਸ ਤੋਂ ਇਲਾਵਾ ਬੈਗ, ਬੂਟ ਤੇ ਫੀਸਾਂ ਦੇ ਚੈੱਕ ਜਿਹੜੇ ਆ ਸਕੂਲ ਦੇ ਨਾਮ ਦੇ ਉੱਤੇ ਦਿੱਤੇ ਗਏ। ਨਾਲ ਉਹਨਾਂ ਨੂੰ ਬੱਚਿਆਂ ਦੇ ਨਾਮ ਦੀ ਜਿਹੜੀ ਆ ਉਹ ਦੇ ਦਿੱਤੀ ਜਾਂਦੀ ਆ ਕਿ ਉਹਨਾਂ ਦੇ ਅਕਾਊਂਟ ਦੇ ਵਿੱਚ ਜਿਹੜੀ ਆ ਫੀਸ ਸਿੱਧੀ ਜਿਹੜੀ ਆ ਉਹ ਪੈ ਜਾਂਦੀ ਆ। ਤੇ ਇਸ ਕੰਮ ਦੇ ਯੋਗਦਾਨ ਦੇ ਲਈ ਜਿੱਥੇ ਮੇਰੇ ਵੱਡੇ ਭਾਜੀ ਤੇ ਪੰਜਾਬ ਰੇਡੀਓ ਲੰਡਨ ਦੀ ਸਾਰੀ ਟੀਮ ਦਾ ਬਹੁਤ ਵੱਡਾ ਯੋਗਦਾਨ ਆ, ਮੈਡਮ ਸਾਰਾ ਬਹੁਤ ਸੁਚੱਜੇ ਢੰਗ ਦੇ ਨਾਲ ਸਾਰਾ ਕੁਝ ਜਿਹੜਾ ਕਰਦੇ ਨੇ। ਕਹਿ ਸਕਦੇ ਸਾਡੀ ਸੰਸਥਾ ਦੀ ਰੀੜ੍ਹ ਦੀ ਹੱਡੀ ਜਿਹੜੀ ਆ ਉਹ ਨੇ।
ਇਹ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਕਿ ਪਿਛਲੇ 16 ਸਾਲਾਂ ਤੋਂ ਚੱਲਦਾ ਆ ਰਿਹਾ ਜਿਹੜਾ ਇਹ ਪ੍ਰੋਜੈਕਟ ਆ, ਇਹ ਆਪਾਂ ਜ਼ਿਆਦਾਤਰ ਦੇਖਦੇ ਹਾਂ ਕਿ ਇਹੀ ਟਾਈਮ ਬਾਅਦ ਜੋ ਸੰਸਥਾਵਾਂ ਬਹੁਤ ਬਣਦੀਆਂ, ਤੁਸੀਂ ਵੀ ਦੇਖੋ, ਤੁਸੀਂ ਮੀਡੀਆ ਲਾਈਨ ਵਿੱਚ ਉਹ ਪਤਾ ਤੁਹਾਨੂੰ ਵੀ ਇਹ ਬਾਰ-ਬਾਰ ਜਿਹੜੀਆਂ ਨਵੀਆਂ ਸੰਸਥਾਵਾਂ ਆਉਂਦੀਆਂ, ਪਰ ਉਹ ਥੋੜ੍ਹਾ ਟਾਈਮ ਜਿਹੜਾ ਸਰਵਾਈਵ ਕਰ ਸਕਦੀਆਂ, ਪਰ ਤੁਹਾਡੀ ਸੰਸਥਾ ਲਗਾਤਾਰ 16 ਸਾਲ ਹੋ ਗਏ। ਮੈਂ ਪਹਿਲਾਂ ਜਿਹੜੇ ਇੱਥੇ ਪਤਵੰਤੇ ਮੇਨ ਸ਼ਖਸੀਅਤ ਆਏ ਸੀ, ਉਹਨਾਂ ਦੀ ਵੀ ਗੱਲ ਕੀਤੀ ਸੀ, ਉਹਨਾਂ ਨੇ ਵੀ ਇਸ ਗੱਲ ਨੂੰ ਜਿਹੜੀ ਵੱਧ ਚੜ੍ਹ ਕੇ ਜਿਹੜੀ ਇੱਕ ਸ਼ਲਾਘਾ ਕੀਤੀ ਕਿ ਜਿਹੜੇ 16 ਸਾਲ ਪਿੱਛੋਂ ਲਗਾਤਾਰ ਚੱਲਦਾ ਆ ਰਿਹਾ ਤੇ ਅੱਗੇ ਤੋਂ ਅੱਗੇ ਜਿਹੜਾ ਇਹਦਾ ਇਹ ਜਿਹੜਾ ਦੂਆ ਆਪਣੇ ਇਹ ਖਲਾਇਆ ਜਿਹੜਾ ਵੱਧਦਾ ਜਾ ਰਿਹਾ ਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਪਹਿਲੇ ਨੰਬਰ ਦੇ ਉੱਤੇ ਕੋਈ ਵੀ ਜਿਹੜੀ ਸੰਸਥਾ ਚਲਾਉਣੀ ਆ, ਇਹ ਸੱਚ ਆ, ਸਭ ਨੂੰ ਔਖਾ ਕੰਮ ਹੁੰਦਾ ਮੈਂਬਰ ਇਕੱਠੇ ਕਰਨੇ, ਨਾ ਤਾਂ ਮੀਟਿੰਗ 'ਚ ਆਉਣੇ ਨਾ ਉੱਦਾਂ ਆਉਣੇ ਆ, ਬੜਾ ਔਖਾ ਕੰਮ ਹੁੰਦਾ। ਲੇਕਿਨ ਠੀਕ ਆ, ਸਾਡੇ ਮੈਂਬਰ ਚੰਗੇ ਆ, ਬੁਲਾ ਲਈਦੇ ਆ। ਔਰ ਦੂਜੇ ਨੰਬਰ ਦੇ ਉੱਤੇ ਅਸੀਂ ਸ਼ਹਿਰ ਦੇ ਵਿੱਚ ਕਿਸੇ ਤੋਂ ਵੀ, ਸਾਰਾ ਸ਼ਹਿਰ ਮੇਰੀ ਇਹ ਆਵਾਜ਼ ਸੁਣਦਾ ਹੋਊਗਾ, ਕੋਈ ਸਾਨੂੰ ਇਹ ਨਹੀਂ ਕਹਿ ਸਕਦਾ ਕਿ ਅਸੀਂ ਪਰਚੀਆਂ ਕੱਟਣ ਲਈ ਕਿਸੇ ਦੀਆਂ ਦੁਕਾਨਾਂ 'ਤੇ ਜਾਂਦੇ ਹਾਂ ਜਾਂ ਕਿਸੇ ਦੇ ਘਰ ਜਾਂਦੇ ਹਾਂ ਜਾਂ ਕਿਸੇ ਦੇ ਬਿਜ਼ਨਸ 'ਤੇ ਜਾਂਦੇ ਹਾਂ। ਅਸੀਂ ਇਹ ਕਹਿੰਦੇ ਕਿ ਜੇ ਸਾਡਾ ਚੰਗਾ ਕੰਮ ਲੱਗਦਾ ਆ, ਜੇ ਲੱਗਦਾ ਆ ਕਿ ਤੁਹਾਡੇ ਦਿੱਤੇ ਹੋਏ ਪੈਸੇ ਬਿਲਕੁਲ ਠੀਕ ਜਗ੍ਹਾ ਦੇ ਉੱਤੇ ਲੱਗਦੇ ਪਏ ਆ, ਉਹਦੇ ਵਿੱਚ ਕੋਈ ਵੀ ਜਿਹੜਾ ਗਲਤ ਕੰਮ ਨਹੀਂ ਹੋ ਰਿਹਾ, ਤਾਂ ਤੁਸੀਂ ਆਪਣੇ ਆਪ ਜੋ ਸ਼ਰਧਾ ਨਾਲ ਸਾਨੂੰ ਦੇਣਾ ਦੇ ਦਿਓ। ਅਸੀਂ ਕਿਸੇ ਤੋਂ ਮੰਗਣ ਨਹੀਂ ਜਾਂਦੇ, ਕਿਸੇ ਕਰਦੇ। ਬਾਕੀ ਸਾਡੀ ਸੰਸਥਾ ਦੇ ਮੈਂਬਰ ਜਿਹੜੇ ਆ ਉਹ ਆਪਣੇ ਤੌਰ ਦੇ ਉੱਤੇ ਆਪਣੇ ਆਪ ਜਿਹੜਾ ਆ ਬਹੁਤ ਵੱਡਾ ਜਿਹੜਾ ਆ ਉਹ ਯੋਗਦਾਨ ਪਾਉਂਦੇ ਆ। ਬਾਕੀ ਹੈਲਪਿੰਗ ਹੈਂਡਸ ਦਾ ਪਰਿਵਾਰ ਜਿਹੜਾ ਆ ਉਹ ਬਾਹਰਲੇ ਦੇਸ਼ਾਂ ਤੱਕ ਵੀ ਜਿਹੜਾ ਆ ਉਹ ਹੈ। ਪੰਜਾਬ ਰੇਡੀਓ ਜਿਹੜਾ ਆ ਉਹ ਸਾਡਾ, ਉਹਦੇ ਵਿੱਚ ਜਿੰਨੇ ਮੈਂਬਰ ਨੇ ਪੰਜਾਬ ਰੇਡੀਓ ਦੇ, ਉਹ ਵੀ ਸਾਡੇ ਪਰਿਵਾਰ ਦਾ ਜਿਹੜਾ ਹਿੱਸਾ ਨੇ। ਉਹ ਵੀ ਆਪਣੀ ਜਿਹੜੀ ਆ ਕਮਾਈ ਦੇ ਵਿੱਚੋਂ ਜਿਹੜੀ ਤੁਲਫੁਲ ਭੇਟਾ ਸਾਨੂੰ ਭੇਜਦੇ ਆ, ਜਿਹਦੇ ਨਾਲ ਇਹ ਸੰਸਥਾ ਚੱਲਦੀ ਆ। ਔਰ ਇੰਨੇ ਸਾਲਾਂ ਤੋਂ, 16 ਸਾਲ ਤੋਂ ਚੱਲ ਰਹੀ ਆ, ਔਰ ਦਿਨੋਂ ਦਿਨ ਕੰਮ ਦੇ ਵਿੱਚ ਅਸੀਂ ਸਟੈਂਡਰਡ ਲਿਆਉਣ ਦੀ ਕੋਸ਼ਿਸ਼ ਕਰਦੇ ਹਾਂ। ਕੋਈ ਇਹ ਨਹੀਂ ਕਿ ਕੰਪਰੋਮਾਈਜ਼ ਕਰੀਏ ਕਿ ਬਈ ਚਾਲੂ ਜਿਹਾ ਬੈਗ ਦੇ ਦਿੱਤਾ, ਹਲਕੀਆਂ ਜਿਹੀਆਂ ਕਿਤਾਬਾਂ ਦੇ ਦਿੱਤੀਆਂ ਜਾਂ ਹੋਰ ਦੇ ਦਿੱਤਾ, ਟੁੱਟੇ ਯਾਨੀ ਕਿ ਕੋਈ ਉੱਦਾਂ ਦੇ ਸਸਤੇ ਜਿਹੇ ਜਿਹੜੇ ਆ ਸ਼ੂ ਦੇ ਦਿੱਤੇ ਜਾਂ ਕੁਛ ਦੇ ਦਿੱਤਾ। ਹਰੇਕ ਚੀਜ਼ ਦੀ ਕੁਆਲਿਟੀ ਉੱਤੇ ਜਿਹੜਾ ਸਾਡਾ ਪਹਿਲਾਂ ਧਿਆਨ ਰੱਖਿਆ ਜਾਂਦਾ, ਭਾਵੇਂ ਉਹ ਖਾਣ ਪੀਣ ਦੇ ਕੰਮ ਦੀ ਹੋਵੇ। ਉਹਦੇ ਵਿੱਚ ਜਿੱਦਾਂ ਹੁਣ ਬੱਚੇ ਆਏ ਸੀ ਜਿਨ੍ਹਾਂ ਨੂੰ ਰਿਫਰੈਸ਼ਮੈਂਟ ਸੀ ਜਾਂ ਹੋਰ ਸੀ, ਪ੍ਰੋਪਰ ਜਿਹੜਾ ਆ ਕਿ ਜਲ ਜੀਰਾ ਤੱਕ ਕੀ, ਪਾਣੀ ਦੀਆਂ ਬੋਤਲਾਂ ਕੀ, ਹਰ ਚੀਜ਼ ਜਿਹੜੀ ਆ ਉੱਥੇ ਜਿਹੜੇ ਸਾਡੇ ਵੱਲੋਂ ਪ੍ਰੋਵਾਈਡ ਕਰਾਈ ਗਈ। ਇੱਦਾਂ ਹੀ ਜਿਹੜਾ ਆ ਜਿਹੜਾ ਉਹਨਾਂ ਨੂੰ ਸਮਾਨ ਦਿੱਤਾ ਜਾਣਾ, ਜੇ ਅਸੀਂ ਵਿਆਹ ਕਰਦੇ ਹਾਂ ਤਾਂ ਉੱਥੇ ਵੀ ਜਿਹੜਾ ਲੜਕੀਆਂ ਨੂੰ ਸਮਾਨ ਦਿੱਤਾ ਜਾਂਦਾ, ਉਹਦਾ ਇੱਕ ਸਟੈਂਡਰਡ ਅਸੀਂ ਮੇਨਟੇਨ ਕਰਕੇ ਰੱਖਿਆ। ਅਸੀਂ ਕਹਿੰਦੇ ਹੁੰਦੇ ਹਾਂ ਕਿ ਉੱਥੇ ਆ ਕੇ ਦੇਖੋ, ਜੇ ਅਸੀਂ ਕੋਈ ਚੀਜ਼ ਮਾੜੀ ਦੇ ਰਹੇ ਹਾਂ ਤਾਂ ਸਾਨੂੰ ਟੋਕ ਦਿਓ।
ਇਸ ਕਰਕੇ ਅਸੀਂ ਆਪਣੇ ਵੱਲੋਂ ਜਿਹੜੀ ਪੂਰੀ ਕੋਸ਼ਿਸ਼ ਕਰਦੇ ਹਾਂ ਕਿ ਵਧੀਆ ਵਧੀਆ ਚੀਜ਼ ਦਈਏ, ਜਿਹਦੇ ਨਾਲ ਲੋਕੀ ਸਾਡੇ ਨਾਲ ਆਪਣੇ ਆਪ ਜੁੜਦੇ ਆ।
ਸੋ Saanjh Tv ਵੱਲੋਂ ਇਹ ਤੁਹਾਡੀ ਸਾਰੀ ਸੰਸਥਾ ਨੂੰ ਅੱਜ ਦੇ ਜਿਹੜੇ ਪ੍ਰੋਗਰਾਮ ਦੀ ਬਹੁਤ ਬਹੁਤ ਮੁਬਾਰਕਬਾਦ, ਤੇ ਅਸੀਂ ਅਰਦਾਸ ਕਰਦੇ ਹਾਂ ਕਿ ਜਿਹੜੀ ਤੁਹਾਡੀ ਸੰਸਥਾ ਉਹ ਇਵੇਂ ਜਿਹੜੀ ਤੇ ਅੱਗੇ ਤੋਂ ਅੱਗੇ ਜਿਹੜਾ ਵਾਧਾ ਹੋਵੇ ਉਹਦੇ ਵਿੱਚ, ਤੇ ਨਾਲ ਹੀ ਜਿਹੜੇ ਲੋੜਵੰਦ ਬੱਚੇ ਉਹਨਾਂ ਦਾ ਤੁਸੀਂ ਇਵੇਂ ਸਹਾਰਾ ਬਣੇ ਰਹੋ।
Thank you ਜੀ ਬਹੁਤ ਬਹੁਤ Saanjh Tv ਦਾ, Saanjh Tv ਦੀ ਟੀਮ ਦਾ, ਜਿਹੜਾ ਹਮੇਸ਼ਾ ਹੀ ਸਾਡੀ ਸਪੋਰਟ ਕਰਦੀ ਆ ਤੇ ਸਾਡੀ ਆਵਾਜ਼ ਜਿਹੜੀ ਆ ਉਹ ਪਬਲਿਕ ਤੱਕ ਲੈ ਕੇ ਜਾਂਦੀ ਆ।
ਸੋ ਇਹ ਸਨ ਇਹ ਬਸਰਾ ਸਰ, ਜਿਨ੍ਹਾਂ ਨੇ ਇਹ ਜਿਹੜੀ ਆਪਣੀ ਸੰਸਥਾ ਉਹਦੇ ਬਾਰੇ ਸਾਰੀ ਜਾਣਕਾਰੀ ਦਿੱਤੀ ਤੇ ਦੱਸਿਆ ਕਿ ਕਿਵੇਂ ਜਿਹੜੇ ਪਿਛਲੇ ਲਗਾਤਾਰ 16 ਸਾਲਾਂ ਤੋਂ ਜਿਹੜੀ ਸੰਸਥਾ ਇਹਨਾਂ ਬੱਚਿਆਂ ਲਈ ਕੰਮ ਕਰਦੀ ਆ ਰਹੀ ਹੈ।